ਜਾਂ ਤਾਂ ਉਹ ਸਰਕਾਰ ਤੋਂ ਡਰਦੇ ਨੇ ਆਪਦੇ ਬਿਜ਼ਨਸ ਦੇ ਕਰਕੇ, ਔਰ ਜਾਂ ਉਹਨਾਂ ਦੇ ਹੈਂਡਸ ਇਨ ਗਲਵਜ਼ ਨੇ ਵਿਧਾਇਕ ਸਾਹਿਬ ਨਾਲ। ਜਿਹੜਾ ਆਉਣ ਵਾਲਾ ਫਿਰੋਜ਼ਪੁਰ ਦਿਹਾਤੀ ਦਾ ਵਿਧਾਇਕ ਹੋਏਗਾ, ਉਹ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਚੋਂ ਹੀ ਹੋਏਗਾ। ਜਿਹੜੀ ਵੀ ਪਾਰਟੀ ਕਿਸੇ ਦੂਜੇ ਭਾਈਚਾਰੇ ਦੇ ਬੰਦੇ ਨੂੰ ਟਿਕਟ ਦੇਵੇਗੀ, ਅਸੀਂ ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਉਹਦਾ ਵਿਰੋਧ ਕਰਾਂਗੇ। ਕਿ ਕੁਰਸੀ ਇਹੋ ਜਿਹੀ ਹੈ ਵੀ ਜਿਹੜਾ ਇਹਦੇ ਤੇ ਬੈਠ ਜਾਂਦਾ ਹੈ ਤੇ ਉਹ ਬਾਅਦ ਚ ਦੂਜਿਆਂ ਨੂੰ ਭੁੱਲ ਜਾਂਦਾ ਹੈ। ਕਿ ਜਿੰਨੇ ਵੀ ਫਿਰੋਜ਼ਪੁਰ ਦਿਹਾਤੀ ਤੋਂ ਵਿਧਾਇਕ ਬਣੇ, ਉਹ ਇਹ ਸੋਚਦੇ ਨੇ ਕਿ ਮੈਂ ਇੱਕ ਵਾਰੀ ਬਣਨਾ, ਇਸ ਤੋਂ ਬਾਅਦ ਮੈਂ ਵਿਧਾਇਕ ਨਹੀਂ ਬਣਨਾ। ਮੈਂ ਵਿਧਾਇਕ ਬਣਨ ਤੋਂ ਬਾਅਦ ਕੰਮ ਕੀਤਾ, ਮੈਂ ਉਹਨੂੰ ਬਿਲਕੁਲ ਜ਼ੀਰੋ ਪਰਸੈਂਟ ਨੰਬਰ ਦੇਵਾਂਗਾ, ਕਿਉਂਕਿ ਤੁਸੀਂ ਆਸ਼ੂ ਬਾਂਗੜ ਨੂੰ ਟਿਕਟ ਦੇ ਦਿਓ, ਇਹ ਪਾਰਟੀ ਛੱਡੇਗਾ, ਭਾਵੇਂ ਅੱਜ ਛੱਡ ਜੇ, ਭਾਵੇਂ ਜਿੱਤ ਕੇ ਛੱਡ ਜੇ ਤੇ ਭਾਵੇਂ ਹਾਰ ਕੇ ਛੱਡ ਜੇ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਦਰਸ਼ਨ ਸਿੰਘ ਸੰਧੂ ਤੇ ਤੁਸੀਂ ਜੁੜੇ ਹੋ Jive Punjab ਚੈਨਲ ਦੇ ਨਾਲ। ਤਾਂ ਸਿਆਣੇ ਕਹਿੰਦੇ ਆ ਵੀ ਪਿੱਪਲ ਦੇ ਪੱਤਿਆਂ ਵੇਖ ਕੇ ਹੀ ਖੜਖੜ ਲਾਈ ਆ, ਪੱਤ ਝੜੇ ਪੁਰਾਣੇ ਵੇ ਰੁੱਤ ਨਵਿਆਂ ਦੀ ਆਈ ਆ। ਗੱਲ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਸਤਾਈ ਦੀਆਂ ਕਰਾਂਗੇ ਕਿ ਹੁਣ ਇਸ ਵਾਰ ਜਿਹੜੇ ਨੌਜਵਾਨ ਨੇ ਉਹ ਇਸ ਦੋ ਹਜ਼ਾਰ ਸਤਾਈ ਦੇ ਪਿੜ ਦੇ ਵਿੱਚ ਕੁੱਦਣ ਲਈ ਜਿਹੜੇ ਆ ਉਹ ਤਤਪਰ ਨੇ। ਸਾਡੇ ਸਟੂਡੀਓ ਦੇ ਵਿੱਚ ਮੌੜਾ ਸਿੰਘ ਅਣਜਾਣ ਪਹੁੰਚੇ ਨੇ, ਕਿਉਂਕਿ ਉਹ ਵੀ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਨੇ ਜਦੋਂ ਦੀ ਪਾਰਟੀ ਸਟਾਰਟ ਹੋਈ ਸੀ, ਜਦੋਂ ਦਾ ਅੰਨਾ ਅੰਦੋਲਨ ਚੱਲਿਆ ਸੀਗਾ, ਉਦੋਂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਸੀ। ਅਚਾਨਕ ਉਹ ਪਾਰਟੀ ਛੱਡ ਕੇ ਚਲੇ ਜਾਂਦੇ ਆ, ਫਿਰ ਉਹ ਕਿਸਾਨੀ ਅੰਦੋਲਨ ਦੇ ਵੱਲੋਂ ਜਿਹੜਾ ਉਹ ਇਲੈਕਸ਼ਨ ਲੜਦੇ ਆ। ਤੇ ਮੈਂ ਸਟੂਡੀਓ ਦੇ ਵਿੱਚ ਪਹੁੰਚੇ ਸਰਦਾਰ ਮੌੜਾ ਸਿੰਘ ਅਣਜਾਣ ਦਾ ਸਵਾਗਤ ਕਰਦਾ ਤੇ ਆਪਾਂ ਲੰਮੀਆਂ ਗੱਲਾਂ ਕਰਾਂਗੇ ਕਿ ਆਖਰ ਵਿਧਾਨ ਸਭਾ ਹਲਕਾ ਫਿਰੋਜ਼ਪੁਰ ਦਿਹਾਤੀ ਨੂੰ ਉਹ ਕਿਹੜੀ ਨਜ਼ਰ ਨਾਲ ਦੇਖਦੇ ਆ, ਕਿਹੜੀ ਪਾਰਟੀ ਵੱਲੋਂ ਚੋਣ ਲੜਨ ਜਾ ਰਹੇ ਆ। ਬਹੁਤ ਸਾਰੀਆਂ ਤਮਾਮ ਗੱਲਾਂ ਨੇ, ਆਪਾਂ ਪਹੁੰਚਦੇ ਆ ਉਹਨਾਂ ਦੇ ਤੱਕ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਸਾਡੇ ਚੈਨਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਔਰ Jive Punjab ਦੀ ਸਾਰੀ ਟੀਮ ਦਾ ਔਰ ਆਡੀਅੰਸ ਦਾ ਬਹੁਤ ਬਹੁਤ ਧੰਨਵਾਦ ਜੀ।
ਫਿਰੋਜ਼ਪੁਰ ਦਿਹਾਤੀ ਹਲਕੇ ਨੂੰ ਕਿਹੜੀ ਨਜ਼ਰ ਨਾਲ, ਪਹਿਲਾਂ ਆਪਾਂ ਖੁੱਲ੍ਹੀ ਗੱਲ ਕਰੀਏ, ਕਿਹੜੀ ਨਜ਼ਰ ਨਾਲ ਦੇਖਦੇ ਹੋ ਕਿ ਇਸ ਹਲਕੇ ਦੇ ਵਿੱਚ ਜਿੰਨੇ ਵੀ ਉਮੀਦਵਾਰ ਹੁਣ ਤੱਕ ਆਏ ਉਹਨਾਂ ਨੇ ਫਿਰੋਜ਼ਪੁਰ ਦਿਹਾਤੀ ਹਲਕੇ ਨੂੰ ਦਿੱਤਾ ਕੀ ਹੈ?
ਅਸੀਂ ਆਪਣੇ ਹਲਕੇ ਵਾਸਤੇ, ਆਪਣੇ ਏਰੀਏ ਦੇ ਲੋਕਾਂ ਵਾਸਤੇ ਬੜੇ ਲੰਬੇ ਸਮੇਂ ਤੋਂ ਲੜ ਰਹੇ ਹਾਂ ਔਰ ਬਹੁਤ ਟਾਈਮ ਹੋ ਗਿਆ ਇਹਨਾਂ ਲੀਡਰਾਂ ਦੇ ਲਾਰਿਆਂ ਨੂੰ ਦੇਖਦੇ, ਇਹਨਾਂ ਲੀਡਰਾਂ ਦੀਆਂ ਝੂਠੀਆਂ ਗੱਲਾਂ ਨੂੰ ਦੇਖਦੇ, ਲੋਕਾਂ ਨੂੰ ਭਰਮਾ ਕੇ ਵੋਟਾਂ ਲੈ ਲੈਂਦੇ ਆ। ਔਰ ਅਸੀਂ ਪਿਛਲੇ ਵਿਧਾਨ ਸਭਾ ਇਲੈਕਸ਼ਨ 'ਚ ਜ਼ੋਰ ਅਜਮਾਈ ਕੀਤੀ ਸੀ ਕਿ ਇਲੈਕਸ਼ਨ ਲੜੀਏ ਔਰ ਵਿਧਾਨ ਸਭਾ 'ਚ ਪਹੁੰਚੀਏ ਔਰ ਆਪਣੇ ਹਲਕੇ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਹੱਲ ਕਰੀਏ। ਚਲੋ ਉਹ ਪ੍ਰਮਾਤਮਾ ਜਿਵੇਂ ਖੇਡ ਰਚਾਉਂਦਾ ਹੈ ਉੱਦਾਂ ਹੀ ਰਚੀ ਜਾਂਦੀ ਹੈ। ਉਸ ਵਾਰੀ ਨਹੀਂ ਸਾਨੂੰ ਅਸੀਂ ਕਾਮਯਾਬ ਹੋਏ, ਪਰ ਇਸ ਵਾਰੀ ਕਾਮਯਾਬ ਹੋਵਾਂਗੇ ਔਰ ਹਲਕੇ ਦੇ ਮਸਲਿਆਂ ਨੂੰ ਜਿਹੜਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਮਸਲੇ ਵੱਡੇ ਹੈ ਕਿਹੜੇ? ਤੁਹਾਡਾ ਜਿਹੜਾ ਵਿਧਾਨ ਸਭਾ ਹਲਕਾ ਫਿਰੋਜ਼ਪੁਰ ਦਿਹਾਤੀ ਆ ਉਹ ਲੰਬਾ ਹੀ ਬਹੁਤ ਆ। ਇੱਧਰੋਂ ਗੱਲ ਕਰੀਏ ਮੋਗੇ ਤੋਂ ਸ਼ੁਰੂ ਹੁੰਦਾ ਤੇ ਉੱਧਰ ਪਾਕਿਸਤਾਨ ਦੇ ਬਾਰਡਰ ਨਾਲ ਜਾ ਲੱਗਦਾ, ਅੱਗੇ ਜਿਹੜਾ ਹੈਗਾ ਅਬੋਹਰ ਜ਼ਿਲ੍ਹਾ ਨਾਲ ਇਹਦੇ ਸ਼ੁਰੂ ਹੋ ਜਾਂਦਾ, ਗੁਰੂ ਸਾਹਿਬ ਤੋਂ ਪਰਾਂ ਦੀ ਗੱਲ ਕਰੀਏ ਤਾਂ ਤਾਂ ਇੰਨਾ ਲੰਬਾ ਹਲਕਾ, ਵੱਡੇ ਮਸਲੇ ਜਿਹੜੇ ਆ ਉਹ ਕਿਹੜੇ ਸਮਝਦੇ ਹੋ?
ਬਿਲਕੁਲ ਜੀ, ਪਹਿਲੀ ਗੱਲ ਤਾਂ ਇਹ ਆ, ਜਦੋਂ ਦਾ ਫਿਰੋਜ਼ਪੁਰ ਹਲਕਾ ਜਿਹੜਾ ਫਿਰੋਜ਼ਪੁਰ ਦਿਹਾਤੀ ਹਲਕਾ ਰਿਜ਼ਰਵ ਹੋਇਆ, ਉਦੋਂ ਤੋਂ ਪਹਿਲਾਂ ਤੋਂ ਹੀ ਜਦੋਂ ਦੇਸ਼ ਆਜ਼ਾਦ ਹੋਇਆ, ਸਾਡੇ ਹਲਕੇ ਦੇ ਨਾਲ ਜਾਂ ਫਿਰੋਜ਼ਪੁਰ ਦੇ ਨਾਲ ਇੱਕ ਸ਼ਬਦ ਲੱਗਿਆ ਪਿਛੜਾ।
ਹੂੰ
ਮੇਰੀ ਕੋਸ਼ਿਸ਼ ਰਹੇਗੀ ਕਿ ਜਦੋਂ ਵੀ ਅਸੀਂ ਕਾਮਯਾਬ ਹੋਈਏ, ਫਿਰੋਜ਼ਪੁਰ ਦਿਹਾਤੀ ਹਲਕੇ ਦੇ ਨਾਲ ਨਾਲ ਫਿਰੋਜ਼ਪੁਰ ਦੇ ਨਾਲੋਂ ਵੀ ਜਿਹੜਾ ਪਿਛੜਾ ਸ਼ਬਦ ਹੈ ਉਹਨੂੰ ਲਾਹਿਆ ਜਾਵੇ। ਜਿੰਨੇ ਵੀ ਨੌਜਵਾਨ ਅੱਜ ਬਾਹਰ ਜਾ ਕੇ ਕੰਮ ਕਰਦੇ ਨੇ ਜਾਂ ਗਲਤ ਰਸਤੇ ਤੇ ਪੈ ਗਏ ਨੇ, ਉਹਨਾਂ ਨੂੰ ਵਾਪਸ ਮੋੜ ਕੇ ਆਪਣੇ ਘਰਾਂ ਦੇ ਵਿੱਚ ਲਿਆਈਏ ਔਰ ਹਲਕੇ ਨੂੰ ਇੱਕ ਵਧੀਆ ਹਲਕਾ, ਇੱਕ ਮਾਡਲ ਬਣਾ ਕੇ ਪੇਸ਼ ਪੂਰੇ ਪੰਜਾਬ ਦੇ, ਪੂਰੇ ਦੇਸ਼ ਦੇ ਸਾਹਮਣੇ ਪੇਸ਼ ਕਰੀਏ।
ਬਿਲਕੁਲ ਤੁਸੀਂ ਠੀਕ ਕਿਹਾ, ਪਰ ਆਪਾਂ ਹਲਕੇ ਬਾਰੇ ਹੋਰ ਚਰਚਾਵਾਂ ਕਰਨ ਤੋਂ ਪਹਿਲਾਂ ਆਪਾਂ ਇੱਕ ਚਰਚਾ ਹੋਰ ਵਿਸ਼ੇ ਤੇ ਕਰਦੇ ਹਾਂ। ਕਹਿੰਦੇ ਮੌੜਾ ਸਿੰਘ ਅਣਜਾਣ ਦੀ ਕੈਨੇਡਾ ਨਾਲ ਰਿਸ਼ਤੇਦਾਰੀ ਪੈ ਗਈ, ਤੇ ਉਹ ਰਿਸ਼ਤੇਦਾਰੀ ਜਿਹੜੀ ਆ ਉਹ ਕਿਵੇਂ ਪਈ ਆ, ਉਹਦਾ ਕੀ ਸਬੱਬ ਹੈ?
ਬਿਲਕੁਲ ਜੀ, ਉਹ ਪਰਮਾਤਮਾ ਦੀ ਦੇਣ ਹੈ, ਵਾਹਿਗੁਰੂ ਦੀ ਕਿਰਪਾ ਹੈ। ਚਲੋ ਜਿੱਦਾਂ ਵੀ ਉਹ ਜਿੱਥੇ ਜਿੱਦਾਂ ਅੰਨਜਲ ਜਾਂ ਸੰਜੋਗ ਲਿਖਿਆ ਹੁੰਦਾ ਉੱਥੇ ਪਰਮਾਤਮਾ ਕਰਦਾ। ਔਰ ਮੇਰੀ ਜਿਹੜੀ ਮੈਰਿਜ ਹੈ ਉਹ ਮੈਂ ਕੈਨੇਡਾ ਹੋਈ ਹੈ, ਉਹ ਸਾਰੇ ਮੇਰੇ ਹਲਕੇ ਨੂੰ, ਸਾਰੇ ਪਰਿਵਾਰ ਨੂੰ, ਸਾਰੇ ਲੋਕਾਂ ਨੂੰ ਪਤਾ ਹੈ। ਔਰ ਬਸ ਉਹ ਵਾਹਿਗੁਰੂ ਅਕਾਲ ਪੁਰਖ ਦੀ ਕਿਰਪਾ ਨਾਲ ਸਾਡੀ ਜਿਹੜੀ ਮੁਲਾਕਾਤ ਹੈ ਉਹ ਦਰਬਾਰ ਸਾਹਿਬ ਹੋਈ ਸੀ ਤੇ ਉਹ ਅੱਜ ਸਾਡਾ ਰਿਸ਼ਤਾ ਜਿਹੜਾ ਬੜਾ ਵਧੀਆ ਪਰਮਾਤਮਾ ਦੀ ਕਿਰਪਾ ਨਾਲ ਔਰ ਲੋਕਾਂ ਦੀ ਦੁਆਵਾਂ ਨਾਲ ਨਿਭ ਰਿਹਾ।
ਲੋਕ ਨਾ ਇਹ ਵੀ ਜਾਣਨਾ ਚਾਹੁੰਦੇ ਆ ਕਿ ਜਿਹੜਾ ਉਹ ਤੁਹਾਡੇ ਨਾਲ ਜਿਹਦਾ ਜਿਹਦੀ ਮੈਰਿਜ ਹੋਈ ਹੈ, ਉਹਨਾਂ ਦਾ ਨਾਮ ਹੀ ਦੱਸੋ, ਉਹਨਾਂ ਦਾ ਉੱਥੇ ਕੀ ਕਾਰੋਬਾਰ ਕੀ ਹੈ?
ਮੇਰੇ ਵਾਈਫ ਦਾ ਨਾਮ ਵੈਸੇ ਪੰਜਾਬੀ 'ਚ ਜਿਹੜਾ ਨਾਮ ਹੈ ਉਹਨਾਂ ਦਾ ਅਰਦਾਸ ਕੌਰ ਹੈ ਔਰ ਉੱਥੇ ਜਿਹੜਾ ਕਾਰੋਬਾਰ ਹੈ ਉਹਨਾਂ ਦਾ ਜਿਹੜਾ ਇਵੈਂਟ ਆਰਗੇਨਾਈਜੇਸ਼ਨ ਦਾ ਕੰਮ ਹੈ, ਉਹ ਇਵੈਂਟ ਆਰਗੇਨਾਈਜ਼ ਕਰਦੇ ਆ।
ਅੰਗਰੇਜ਼ੀ ਉਹਨਾਂ ਦਾ ਉੱਧਰਲਾ ਨਾਮ ਕੀ ਸੀ?
ਉਹਨਾਂ ਦਾ ਨਾਮ ਨਥਾਲੀ ਪਿੱਛੇ ਹੈ।
ਹਾਂਜੀ, ਪੰਜਾਬ ਤਾਂ ਬੋਲ ਲੈਂਦੇ ਹੋ ਸੌਖਾ, ਇੱਧਰ ਆ ਕੇ ਕਿਹੜਾ ਰੱਖ ਲਿਆ ਸੀ?
ਨਥਾਲੀ ਪਿੱਛੇ। ਨਹੀਂ ਨਹੀਂ, ਬੋਲਿਆ ਜਾਂਦਾ ਜੀ।
ਦਾਸ ਕੌਰ।
ਉਹ ਤਾਂ ਪਹਿਲਾਂ ਹੀ ਉਹਨਾਂ ਨੇ, ਕਿਉਂਕਿ ਦਰਬਾਰ ਸਾਹਿਬ ਨਾਲ ਜੁੜੇ ਹੋਏ ਸੀ ਪਹਿਲਾਂ, ਮੇਰੇ ਮਿਲਣ ਤੋਂ ਪਹਿਲਾਂ ਹੀ ਜੁੜੇ ਹੋਏ ਸੀ ਸਿੱਖ ਧਰਮ ਨਾਲ, ਤਾਂ ਫਿਰ ਉਹਨਾਂ ਦਾ ਉਦੋਂ ਵੀ ਉਹਨਾਂ ਦਾ ਨਾਂ ਅਰਦਾਸ ਕੌਰ ਸੀਗਾ।
ਅੱਛਾ, ਅਰਦਾਸ ਕੌਰ।
ਹਾਂਜੀ।
ਚਲੋ ਇਹ ਵੀ ਕਿਉਂਕਿ ਲੋਕ ਜਾਣਨਾ ਚਾਹੁੰਦੇ ਹੁੰਦੇ ਕਈ ਗੱਲਾਂ, ਤੇ ਉਹ ਫਿਰ ਇਹੋ ਜਿਹੇ ਮੌਕੇ ਤੇ ਪੁੱਛੀਆਂ ਜਾਂਦੀਆਂ ਨੇ।
ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ।
ਤੇ ਹੁਣ ਵੀ ਤੁਸੀਂ ਜਾ ਕੇ ਆਏ ਹੋ, ਕਿੰਨਾ ਟਾਈਮ ਲਾ ਕੇ ਆਏ ਹੋ?
ਮੈਂ ਹੁਣ ਤਿੰਨ ਮਹੀਨੇ ਲਾ ਕੇ ਆਇਆ, ਜਦੋਂ ਵੀ ਟਾਈਮ ਮਿਲਦਾ ਉਦੋਂ ਜਾਂਦੇ ਹਾਂ, ਜਾਂ ਉਹਨਾਂ ਨੂੰ ਟਾਈਮ ਮਿਲਦਾ ਤਾਂ ਆਉਂਦੇ ਆ ਉਹ।
ਉੱਥੇ ਜਾ ਕੇ ਉਹ ਲੋਕ ਜਿਹੜੇ ਆ, ਜਿਹੜੇ ਉਹਨਾਂ ਦੇ ਸ਼ਰੀਕਾ ਭਾਈਚਾਰਾ ਕੋਈ ਉਹਨਾਂ ਦੇ ਆਪਦੇ ਰਿਸ਼ਤੇਦਾਰ ਹੋਣਗੇ, ਉਹ ਕਿਹੜੀ ਨਜ਼ਰ ਨਾਲ ਦੇਖਦੇ?
ਨਹੀਂ ਬ ਵੇਖੋ, ਪਹਿਲੀ ਗੱਲ ਤਾਂ ਇਹ ਆ, ਸ਼ਾਇਦ ਆਪਣੀ ਸੁਸਾਇਟੀ ਦੇ ਵਿੱਚ ਮੇਰੇ ਵਰਗੇ ਅੰਗਹੀਣ ਬੰਦੇ ਦੇ ਨਾਲ ਕੋਈ ਰਿਸ਼ਤਾ ਕਰਨ ਬਾਰੇ ਵੀ ਸੋਚਦਾ ਹੈ, ਆਪਣੀ ਸੁਸਾਇਟੀ ਦੀ ਨਲਾਇਕੀ ਹੈ, ਮੈਂ ਮੰਨਦਾ। ਬਹੁਤ ਸਾਰੇ ਇਹੋ ਜਿਹੇ ਮੇਰੇ ਵਰਗੇ ਲੋਕ ਨੇ ਜਿਨ੍ਹਾਂ ਨਾਲ ਕੋਈ ਵਿਆਹ ਕਰਾਉਣ ਤੋਂ ਵੀ ਇਤਰਾਜ਼ ਕਰਦਾ ਹੈ, ਅਤੇ ਉਹ ਲੋਕ ਬਿਲਕੁਲ ਵੀ ਇਸ ਚੀਜ਼ ਨੂੰ ਦੇਖਦੇ ਨਹੀਂ ਬੁਰੀ ਨਜ਼ਰ ਨਾਲ।
ਹੂੰ ਹਾਂ ਬਿਲਕੁਲ। ਹੂੰ
ਔਰ ਜਿੰਨਾ ਮਾਣ ਸਤਿਕਾਰ ਅਸੀਂ ਆਪਣੇ ਕਿਸੇ ਭੈਣ ਭਾਈ ਦਾ ਜਾਂ ਰਿਸ਼ਤੇਦਾਰ ਦਾ, ਘਰ ਆਏ ਦਾ ਕਰਦੇ ਹਾਂ, ਉਸ ਤੋਂ ਕਿਤੇ ਵੱਧ ਉਹਨਾਂ ਨੇ ਮੇਰਾ ਮਾਣ ਸਤਿਕਾਰ ਕੀਤਾ ਔਰ ਅੱਜ ਵੀ ਕਰਦੇ ਨੇ।
ਉਹਨਾਂ ਦੇ ਪਰਿਵਾਰ 'ਚ ਕੌਣ ਕੌਣ?
ਮੇਰੇ ਪਰਿਵਾਰ ਦੇ ਵਿੱਚ ਉੱਥੇ ਮੇਰੇ ਸੱਸ ਹੈ, ਉਹਨਾਂ ਦੀ ਇੱਕ ਮੇਰੀ ਵਾਈਫ ਦੀ ਸਿਸਟਰ ਹੈ ਔਰ ਮੇਰੇ ਉਹਨਾਂ ਦੇ ਹਸਬੈਂਡ ਨੇ।
ਹੂੰ ਪਿਛਲੇ ਇਲੈਕਸ਼ਨ ਦੀ ਗੱਲ ਕਰੀਏ ਤਾਂ ਉਦੋਂ ਵੀ ਉਹਨਾਂ ਨੇ ਤੁਹਾਡਾ ਕਾਫੀ ਸਮਰਥਨ ਕੀਤਾ ਸੀ, ਕਹਿੰਦੇ ਵੀ ਪੂਰੇ ਪੰਫਲੇਟ ਜਾਂ ਜਿੰਨਾ ਕਹਿ ਸਕਦੇ ਆ ਤਾਮਝਾਮ ਸੀਗਾ ਇੱਕ ਚੋਣਾਂ ਲੜਨ 'ਚ ਚਾਹੀਦਾ, ਉਹ ਵੀ ਉਹਨਾਂ ਦੇ ਸਾਰੀ ਨਿਗਰਾਨੀ ਹੇਠ ਹੋਇਆ ਸੀ।
ਬਿਲਕੁਲ ਜੀ, ਮੇਰਾ ਜਿੰਨਾ ਵੀ ਸਾਰਿਆਂ ਨੂੰ ਲੱਗਦਾ ਸੀਗਾ ਕਿ ਮੌੜਾ ਸਿੰਘ ਅਣਜਾਣ ਇੱਕ ਆਮ ਘਰ ਤੋਂ, ਇੱਕ ਗਰੀਬ ਪਰਿਵਾਰ ਤੋਂ ਹੈ ਔਰ ਇਹਦੇ ਖਰਚੇ ਕੌਣ ਉਠਾ ਰਿਹਾ, ਉਹ ਮੇਰਾ ਸਾਰਾ ਖਰਚਾ ਜਾਂ ਮੇਰੇ ਦੋਸਤਾਂ ਮਿੱਤਰਾਂ ਨੇ ਔਰ ਜਾਂ ਮੇਰੀ ਵਾਈਫ ਨੇ ਜਾਂ ਮੇਰੇ ਉੱਥੇ ਜਿਹੜੀ ਫੈਮਿਲੀ ਆ ਉਹਨਾਂ ਨੇ ਸਾਰਾ ਮੇਰਾ ਜਿਹੜਾ ਇਲੈਕਸ਼ਨ ਸੀ ਉਹ ਮੈਨੇਜ ਕੀਤਾ ਸੀ।
ਹੂੰ ਚਲੋ ਤੁਸੀਂ ਇੱਕ ਗੱਲ ਕੀਤੀ ਹੁਣੇ ਕਿ ਜਿਹੜਾ ਕਿ ਗਰੀਬ ਬੰਦਾ ਇਲੈਕਸ਼ਨ ਨਹੀਂ ਲੜ ਸਕਦਾ।
ਨਹੀਂ, ਲੋਕਾਂ ਨੂੰ ਇਹ ਲੱਗਦਾ ਕਿ ਗਰੀਬ ਬੰਦਾ ਇਲੈਕਸ਼ਨ ਨਹੀਂ ਲੜ ਸਕਦਾ। ਮੈਂ ਸਗੋਂ ਜਿੰਨੇ ਵੀ ਆਮ ਪਰਿਵਾਰਾਂ ਤੋਂ ਜਾਂ ਮੇਰੇ ਵਰਗੇ ਸਧਾਰਨ ਪਰਿਵਾਰਾਂ ਤੋਂ ਨੌਜਵਾਨ ਰਾਜਨੀਤੀ ਵਿੱਚ ਆਉਣਾ ਚਾਹੁੰਦੇ, ਮੇਰੀ ਉਹਨਾਂ ਨੂੰ ਅਪੀਲ ਹੈ ਕਿ ਇਲੈਕਸ਼ਨ ਲੜਨਾ ਸਾਡਾ ਜਮਹੂਰੀ ਹੱਕ ਹੈ, ਉਹ ਲੜਨਾ ਵੀ ਚਾਹੀਦਾ। ਔਰ ਜਦੋਂ ਤੁਸੀਂ ਕਿਸੇ ਲੀਹ 'ਤੇ ਤੁਰ ਪੈਂਦੇ ਹੋ, ਪਰਮਾਤਮਾ ਉਹਦੇ ਵਾਸਤੇ ਹੱਲ ਆਪੇ ਲੱਭ ਦਿੰਦਾ।
ਹੂੰ ਆਮ ਆਦਮੀ ਪਾਰਟੀ ਦੇ ਵਿੱਚ ਤੁਸੀਂ ਉਹਨਾਂ ਦਿਨਾਂ ਦੇ ਵਿੱਚ ਤੁਰੇ ਜਦੋਂ ਆਮ ਆਦਮੀ ਪਾਰਟੀ ਦਾ ਜਿਹੜਾ ਯੁੱਧ ਚੱਲ ਰਿਹਾ ਸੀ ਅੰਨਾ ਹਜ਼ਾਰੇ ਵਾਲਾ, ਤਾਂ ਉਹ ਪਾਰਟੀ ਛੱਡੀ ਕਿਉਂ ਤੇ ਕਿੰਨਾ ਚਿਰ ਉਹਦੇ ਵਿੱਚ ਰਹੇ?
ਮੇਰਾ ਜਿਹੜਾ ਰਾਜਨੀਤਿਕ ਸਫ਼ਰ ਹੈ, ਪਹਿਲਾਂ ਤਾਂ ਅਸੀਂ ਕਦੀ ਰਾਜਨੀਤੀ ਬਾਰੇ ਸੋਚਿਆ ਹੀ ਨਹੀਂ ਸੀ। ਉਹ ਸਫ਼ਰ ਸਾਡਾ ਇੱਕ ਅੰਦੋਲਨ ਤੋਂ ਸ਼ੁਰੂ ਹੋ ਕੇ ਰਾਜਨੀਤਿਕ ਪਾਰਟੀ ਦੇ ਵਿੱਚ ਬਦਲਿਆ ਔਰ ਮੈਂ ਜਿੰਨਾ ਵੀ ਕੰਮ ਕੀਤਾ ਆਮ ਆਦਮੀ ਪਾਰਟੀ ਲਈ ਕੀਤਾ ਔਰ ਆਮ ਆਦਮੀ ਪਾਰਟੀ 'ਚ ਕੀਤਾ। ਸਾਡਾ ਕੋਈ ਮੋਟਿਵ ਨਹੀਂ ਸੀ ਇਲੈਕਸ਼ਨ ਲੜਨ ਦਾ ਔਰ ਨਾ ਹੀ ਸਾਨੂੰ ਕੋਈ ਲਾਲਸਾ ਸੀਗੀ ਇਲੈਕਸ਼ਨ ਲੜਨ ਦੀ।
ਹੂੰ।
ਪਰ ਜਿੱਦਾਂ ਜਿਵੇਂ ਹਾਲਾਤ ਬਣਦੇ ਗਏ, ਹਲਕੇ ਦੇ ਹਾਲਾਤਾਂ ਨੂੰ ਦੇਖਦੇ ਦੇਖਦੇ ਅਸੀਂ ਵੀ ਇਲੈਕਸ਼ਨ ਲੜਨ ਬਾਰੇ ਸੋਚਿਆ ਔਰ ਪ੍ਰਮਾਤਮਾ ਨੇ ਬਹੁਤ ਵਧੀਆ ਸਾਡੀ ਇੱਕ ਪਹਿਚਾਣ ਬਣਾਈ ਔਰ ਲੋਕਾਂ ਦਾ ਸਾਥ ਮਿਲਿਆ ਔਰ ਅਸੀਂ ਇਲੈਕਸ਼ਨ ਲੜਨ ਦੇ ਕਾਬਲ ਹੋਏ।
ਹੂੰ।
ਔਰ ਅੱਜ ਵੀ ਹਲਕੇ ਦੇ ਲੋਕ ਉਨਾ ਹੀ ਪਿਆਰ ਦਿੰਦੇ ਆ ਜਿੰਨਾ ਪਹਿਲਾਂ ਦਿੰਦੇ ਸੀ। ਔਰ ਜਦੋਂ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਤੱਕ ਮੈਂ ਆਮ ਆਦਮੀ ਪਾਰਟੀ ਨਾਲ ਜੁੜਿਆ ਰਿਹਾ, ਅੱਜ ਅੱਜ ਸੰਯੁਕਤ ਸਮਾਜ ਮੋਰਚੇ ਦੇ ਨਾਲ ਜੁੜਿਆ ਹਾਂ।
ਆਮ ਆਦਮੀ ਪਾਰਟੀ ਛੱਡਣ ਦਾ ਕੀ ਤੁਹਾਡਾ ਨਜ਼ਰੀਆ ਸੀ?
ਆਮ ਆਦਮੀ ਪਾਰਟੀ ਨੂੰ ਅਸੀਂ ਬਹੁਤ ਵਾਰੀ ਬੇਨਤੀ ਕੀਤੀ ਕਿ ਜਿਹੜੀ ਟਿਕਟ ਹੈ ਉਹ ਕਿਸੇ ਲੋਕਲ ਬੰਦੇ, ਆਮ ਵਲੰਟੀਅਰ ਨੂੰ ਜਾਂ ਪਾਰਟੀ ਦੇ ਪੁਰਾਣੇ ਬੰਦੇ ਨੂੰ ਦਿੱਤੀ ਜਾਵੇ। ਪਰ ਚਲੋ ਕੁਝ ਵੀ ਮਿਸਅੰਡਰਸਟੈਂਡਿੰਗਸ ਰਹੀਆਂ ਹੋਣਗੀਆਂ, ਆਮ ਆਦਮੀ ਪਾਰਟੀ ਨੇ ਉਦੋਂ ਸਾਨੂੰ ਨਹੀਂ ਵਿਚਾਰਿਆ ਔਰ ਉਹਨਾਂ ਨੇ ਟਿਕਟ ਦੇ ਦਿੱਤੀ ਬਾਹਰੋਂ ਲਿਆਂਦੇ ਕੈਂਡੀਡੇਟ ਆਸ਼ੂ ਬਾਂਗੜ ਨੂੰ।
ਹੂੰ। ਹੂੰ।
ਸੋ ਜਿਹਦੇ ਕਰਕੇ ਮੈਂ ਆਮ ਆਦਮੀ ਪਾਰਟੀ ਛੱਡ ਦਿੱਤੀ। ਔਰ ਉਸ ਤੋਂ ਬਾਅਦ ਮੇਰੀ ਆਮ ਆਦਮੀ ਪਾਰਟੀ ਨਾਲ ਇੱਕ ਜਿੱਦ ਸੀ ਕਿ ਤੁਸੀਂ ਆਸ਼ੂ ਬਾਂਗੜ ਨੂੰ ਟਿਕਟ ਦੇ ਦਿਓ, ਇਹ ਪਾਰਟੀ ਛੱਡੇਗਾ, ਭਾਵੇਂ ਅੱਜ ਛੱਡ ਜੇ, ਭਾਵੇਂ ਜਿੱਤ ਕੇ ਛੱਡ ਜੇ ਤੇ ਭਾਵੇਂ ਹਾਰ ਕੇ ਛੱਡ ਜੇ।
ਅੱਛਾ, ਤੁਸੀਂ ਉਦੋਂ ਕਿਹਾ ਸੀ?
ਮੈਂ ਬਿਲਕੁਲ ਸਾਫ਼ ਸ਼ਬਦਾਂ ਦੇ ਵਿੱਚ, ਮੈਂ ਜਿੰਨੇ ਵੀ ਪਾਰਟੀ ਦੇ ਅਬਜ਼ਰਵਰ ਸੀ ਜਾਂ ਜੋ ਵੀ ਸੱਜਣ ਮੈਨੂੰ ਇਹ ਕਹਿੰਦੇ ਸੀ ਕਿ ਤੁਸੀਂ ਪਾਰਟੀ ਨਾ ਛੱਡੋ, ਕੋਈ ਗੱਲ ਨਹੀਂ ਜੇ ਉਹਨੂੰ ਟਿਕਟ ਮਿਲ ਗਈ ਹੈ ਤਾਂ।
ਕਿਹਨੂੰ ਕਿਹਾ ਸੀ?
ਮੇਰਾ ਮਕਸਦ ਟਿਕਟ ਲੈਣਾ ਨਹੀਂ ਸੀ, ਮੇਰਾ ਮਕਸਦ ਇਹ ਸੀਗਾ ਕਿ ਇਹ ਕੈਂਡੀਡੇਟ ਕਿਸੇ ਦਿਨ ਵੀ ਆਪਾਂ ਨੂੰ ਧੋਖਾ ਦੇਵੇਗਾ, ਕਦੇ ਵੀ ਪਾਰਟੀ ਛੱਡ ਸਕਦਾ, ਭਾਵੇਂ ਉਹ ਜਿੱਤ ਕੇ ਛੱਡ ਜੇ ਤੇ ਭਾਵੇਂ ਉਹ ਪਾਰਟੀ ਹਾਰ ਕੇ ਛੱਡ ਜੇ।
ਹੂੰ।
ਸੋ ਉਹ ਨਾ ਜਿੱਤੇ ਤੇ ਨਾ ਉਹ ਹਾਰੇ, ਉਹ ਅੱਧ ਵਿਚਾਲੇ ਪਾਰਟੀ ਨੂੰ ਛੱਡ ਕੇ ਚਲੇ ਗਏ।
ਆਪਾਂ ਇਸ ਪਾਸੇ ਆਪਾਂ ਫੇਰ ਆਉਣੇ ਦੁਬਾਰਾ। ਪਹਿਲਾਂ ਮੈਨੂੰ ਦੱਸੋ, ਜਦੋਂ ਤੁਸੀਂ ਆਸ਼ੂ ਬੰਗੜ ਨੂੰ ਨਾ ਟਿਕਟ ਦੇ ਦਿੱਤੀ, ਉਦੋਂ ਦਾਅਵੇਦਾਰੀ ਦੇ ਵਿੱਚ ਕਿਹੜੇ ਕਿਹੜੇ ਨਾਂ ਸੀ? ਅੱਜ ਉਹਨਾਂ ਦਾ ਨਾਂ ਲੈ ਸਕਦੇ ਹੋ?
ਬਿਲਕੁਲ ਜੀ, ਉਹ ਮੇਰੇ ਸਾਰੇ ਮੇਰੇ ਕੁਲੀਗਸ ਜਿਹੜੇ ਸੀਗੇ ਉਹ ਆਸ਼ੂ ਬਾਂਗੜ ਸੀ, ਮੈਂ ਸੀ, ਰਜਨੀਸ਼ ਦਹੀਆ ਜੀ ਸੀਗੇ ਔਰ ਤਿੰਨ ਮੇਨ ਕੈਂਡੀਡੇਟ ਅਸੀਂ ਤਿੰਨ ਹੀ ਸੀਗੇ।
ਹੂੰ। ਤਾਂ ਫਿਰ ਜਦੋਂ ਆਸ਼ੂ ਬਾਂਗੜ ਨੇ ਜਿਸ ਦਿਨ ਸੀਟ ਛੱਡੀ ਹੈ, ਉਹ ਘਰ ਨੂੰ ਤਾਲਾ ਲਾ ਕੇ ਭੱਜ ਗਏ ਸੀਗੇ, ਤਾਂ ਉਸ ਦਿਨ ਤੁਹਾਡੇ ਮਨ ਤੇ ਕੀ ਗੁਜ਼ਰਿਆ? ਫਿਰ ਤੁਹਾਡੀ ਹਾਈ ਕਮਾਂਡ ਨਾਲ ਗੱਲ ਹੋਈ ਸੀ ਉਦੋਂ?
ਬਿਲਕੁਲ ਜੀ, ਮੇਰੇ ਨਾਲ ਪਾਰਟੀ ਨੇ ਅਪਰੋਚ ਕੀਤੀ ਸੀ ਉਸ ਦਿਨ ਵੀ, ਮੈਨੂੰ ਪਾਰਟੀ ਦੇ ਫੋਨ ਆਉਂਦੇ ਰਹੇ ਔਰ ਉਸੇ ਦਿਨ ਹੀ ਮੇਰੀ ਸੰਯੁਕਤ ਸਮਾਜ ਮੋਰਚੇ ਨੇ ਜਿਹੜੀ ਟਿਕਟ ਅਨਾਉਂਸ ਕੀਤੀ ਸੀ।
ਹੂੰ।
ਇਹ ਦੁਪਹਿਰ ਟਾਈਮ ਸਾਢੇ ਕੁ ਗਿਆਰਾਂ ਵਜੇ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਪਾਰਟੀ ਛੱਡੀ ਔਰ ਤਕਰੀਬਨ ਅੱਧੇ ਪੌਣੇ ਘੰਟੇ ਬਾਅਦ ਜਿਹੜੀ ਮੇਰੀ ਉਹਨਾਂ ਨੇ ਟਿਕਟ ਅਨਾਉਂਸ ਕਰ ਦਿੱਤੀ।
ਹੂੰ।
ਔਰ ਉਸ ਤੋਂ ਬਾਅਦ ਬਹੁਤ ਸਾਰੇ ਸੱਜਣਾਂ ਨੇ ਵੀ ਮੈਨੂੰ ਕਿਹਾ ਕਿ ਤੁਸੀਂ ਕਿਸਾਨਾਂ ਵਾਲੀ ਪਾਰਟੀ ਦੀ ਟਿਕਟ ਛੱਡ ਦਿਓ ਤੇ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜ ਲਓ, ਤੁਸੀਂ ਐਮਐਲਏ ਬਣ ਜਾਓਗੇ। ਪਰ ਜਿਵੇਂ ਕਹਿੰਦੇ ਆ ਨਾ ਕਿ ਸੌਦਾ ਜ਼ਬਾਨ ਦਾ ਹੁੰਦਾ, ਜਿੱਥੇ ਜ਼ਬਾਨ ਕਰ ਲਈ ਤੇ ਕਰ ਲਈ। ਮੈਨੂੰ ਇਹ ਸੀਗਾ ਕਿ ਜਿਹੜੇ ਬਜ਼ੁਰਗ, ਜਿਹੜੇ ਚਿੱਟੀਆਂ ਦਾੜ੍ਹੀਆਂ ਵਾਲੇ ਬੰਦੇ ਮੇਰੇ ਨਾਲ ਜਾ ਕੇ ਟਿਕਟ ਲਈ ਅਪਰੋਚ ਕਰਕੇ ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ ਜਾਂ ਟਿਕਟ ਦਵਾਈ, ਮੈਂ ਉਹਨਾਂ ਦੀ ਜ਼ਬਾਨ ਨੂੰ ਕਿਵੇਂ ਰੱਦ ਦਿਆਂ। ਸੋ ਮੈਂ ਆਪਦੀ ਜ਼ਬਾਨ ਪੁਗਾਉਣ ਦੇ ਲਈ ਆਮ ਆਦਮੀ ਪਾਰਟੀ ਦੀ ਟਿਕਟ ਤੇ ਦੁਬਾਰਾ ਇਲੈਕਸ਼ਨ ਨਹੀਂ ਲੜਿਆ, ਮੈਂ ਕਿਸਾਨਾਂ ਵੱਲੋਂ ਇਲੈਕਸ਼ਨ ਲੜਿਆ ਔਰ ਪ੍ਰਮਾਤਮਾ ਨੇ ਚਾਹਿਆ ਤੇ ਕੋਈ ਗੱਲ ਨਹੀਂ, ਫਿਰ ਅਸੀਂ ਇਸ ਵਾਰੀ ਐਮਐਲਏ ਬਣ ਜਾਵਾਂਗੇ।
ਜਿਸ ਦਿਨ ਆਸ਼ੂ ਬਾਂਗੜ ਛੱਡ ਕੇ Congress 'ਚ ਸ਼ਾਮਲ ਹੁੰਦੇ ਆ, ਘਰ ਨੂੰ ਤਾਲਾ ਲੱਗ ਜਾਂਦਾ ਤੇ ਜਿਹੜਾ ਉੱਥੇ ਦਫ਼ਤਰ ਹੁੰਦਾ ਆਮ ਆਦਮੀ ਪਾਰਟੀ ਦਾ, ਉੱਥੇ ਰਸ਼ ਇਕੱਠਾ ਹੋ ਜਾਂਦਾ ਵੀ ਹੁਣ ਕੀ ਬਣੇਗਾ, ਤੇ ਉਹ ਲੱਭਦੇ ਸੀ ਕਿ ਹੁਣ ਉਮੀਦਵਾਰ ਕੌਣ ਬਣੇ। ਤਾਂ ਉਸ ਸਾਰੇ ਰਸ਼ ਨੂੰ ਕੈਪਚਰ ਕਰਨ ਵਾਸਤੇ ਉੱਥੇ ਮੌਕੇ ਤੇ ਰਜਨੀਸ਼ ਦਹੀਆ ਆ ਗਏ ਸੀ। ਰਜਨੀਸ਼ ਦਹੀਏ ਦੀ ਜਿਹੜੀ ਟਿਕਟ ਨੂੰ ਤੁਸੀਂ ਕਿਵੇਂ ਦੇਖਦੇ ਹੋ? ਸਹੀ ਰਹੇ ਐਮਐਲਏ? ਹੁਣ ਤੱਕ ਦੀ ਐਮਐਲਏਸ਼ਿਪ ਸਹੀ ਹੈ ਉਹਨਾਂ ਦੀ?
ਬਿਲਕੁਲ, ਜਦੋਂ ਉਹਨਾਂ ਨੇ ਪਾਰਟੀ ਛੱਡੀ ਤਾਂ ਪਾਰਟੀ ਦੇ ਕੋਲ ਕੋਈ ਇਹੋ ਜਿਹਾ ਚਿਹਰਾ ਨਹੀਂ ਸੀ ਜਿਹਨੂੰ ਇਲੈਕਸ਼ਨ ਲੜਾ ਸਕਣ। ਸੋ ਉਹਨਾਂ ਦੀ ਕਿਸਮਤ ਕਹਿ ਲਓ ਜਾਂ ਉਹਨਾਂ ਨੇ ਕੰਮ ਕੀਤਾ ਸੀ ਜਾਂ ਉਹਨਾਂ ਨੇ ਪਾਰਟੀ ਨਹੀਂ ਛੱਡੀ, ਉਹਨਾਂ ਨੂੰ ਪਾਰਟੀ ਨੇ ਟਿਕਟ ਦੇ ਦਿੱਤੀ ਔਰ ਮੈਨੂੰ ਵੀ ਅਪਰੋਚ ਕੀਤੀ, ਪਰ ਮੈਂ ਉਹਨਾਂ ਨੂੰ ਇਸੇ ਕਰਕੇ ਜਵਾਬ ਦਿੱਤਾ ਸੀ ਕਿ ਮੈਂ ਜ਼ਬਾਨ ਕੀਤੀ ਹੈ, ਇਸ ਵਾਰੀ ਨਹੀਂ ਅਗਲੀ ਵਾਰੀ ਦੇਖਾਂਗੇ, ਪਰ ਮੈਂ ਇਸ ਵਾਰੀ ਜਿਹੜੀ ਉਹ ਟਿਕਟ ਆਪਦੀ ਨਹੀਂ ਛੱਡਾਂਗਾ, ਮੈਂ ਕਿਸਾਨਾਂ ਵੱਲੋਂ ਇਲੈਕਸ਼ਨ ਲੜਾਂਗਾ। ਫਿਰ ਉਹਨਾਂ ਨੇ ਇਹਨਾਂ ਨੂੰ ਟਿਕਟ ਦੇ ਦਿੱਤੀ। ਔਰ ਰਹੀ ਗੱਲ ਪਿਛਲੇ ਕਾਰਜਕਾਲ ਦੀ, ਜਿੰਨਾ ਉਹਨਾਂ ਨੇ ਵਿਧਾਇਕ ਬਣਨ ਤੋਂ ਵਿਧਾਇਕ ਬਣਨ ਤੋਂ ਬਾਅਦ ਕੰਮ ਕੀਤਾ, ਮੈਂ ਉਹਨੂੰ ਬਿਲਕੁਲ ਜ਼ੀਰੋ ਪਰਸੈਂਟ ਨੰਬਰ ਦੇਵਾਂਗਾ, ਕਿਉਂਕਿ ਸਾਰਾ ਹਲਕਾ ਹੀ ਤਰਾਹ ਤਰਾਹ ਕਰ ਰਿਹਾ, ਚਾਹੇ ਉਸ ਪੰਚ ਸਰਪੰਚ ਕੋਈ ਵੀ ਹੈ, ਪੁਰਾਣ ਪਾਰਟੀ ਦੇ ਪੁਰਾਣੇ ਵਰਕਰ ਜਾਂ ਵਲੰਟੀਅਰ ਸਾਡੇ ਅੱਜ ਵੀ ਸੰਪਰਕ 'ਚ ਨੇ, ਉਹ ਸਾਰੇ ਹੀ ਤਰਾਹ ਤਰਾਹ ਕਰ ਰਹੇ ਨੇ।
ਕਰੀਬ ਚਾਰ ਚਾਰ ਸਾਲ ਦਾ ਸਮਾਂ। ਜਿਸ ਤਰੀਕੇ ਨਾਲ ਦਿਹਾਤੀ ਹਲਕੇ ਦੇ ਲੋਕਾਂ ਨੇ ਰਜਨੀਸ਼ ਦਹੀਏ ਨੂੰ ਵੋਟਾਂ ਪਾਈਆਂ, ਕਾਫੀ ਜਿਹੜੇ ਭਾਰੀ ਬਹੁਮਤ ਦੇ ਨਾਲ ਉਹ ਜਿੱਤੇ ਸੀਗੇ, ਇੰਨਾ ਜ਼ਿਆਦਾ ਵਿਰੋਧ ਜਿਹੜਾ ਹੈ ਉਹ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਕਿਉਂ ਹੋ ਰਿਹਾ?
ਦੇਖੋ, ਹਲਕਾ ਫਿਰੋਜ਼ਪੁਰ ਦਿਹਾਤੀ ਐਡਾ ਵਧੀਆ ਹਲਕਾ ਮੈਨੂੰ ਨਹੀਂ ਲੱਗਦਾ ਕਿ ਪੂਰੇ ਪੰਜਾਬ ਦੇ ਵਿੱਚ ਜਾਂ ਮੇਰੇ ਆਲੇ ਦੁਆਲੇ ਕੋਈ ਇਹੋ ਜਿਹਾ ਹਲਕਾ ਹੈ। ਤੁਸੀਂ ਇੱਕ ਵਾਰੀ ਐਮਐਲਏ ਬਣੋ, ਲੋਕੀ ਤੁਹਾਨੂੰ ਆਪਣੀਆਂ ਅੱਖਾਂ ਤੇ ਬਿਠਾ ਲੈਂਦੇ ਨੇ। ਪਰ ਮੈਨੂੰ ਇਹ ਗੱਲ ਬਿਲਕੁਲ ਸਮਝ ਨਹੀਂ ਆਈ ਕਿ ਜਿੰਨੇ ਵੀ ਫਿਰੋਜ਼ਪੁਰ ਦਿਹਾਤੀ ਤੋਂ ਵਿਧਾਇਕ ਬਣੇ, ਉਹ ਇਹ ਸੋਚਦੇ ਨੇ ਕਿ ਮੈਂ ਇੱਕ ਵਾਰੀ ਬਣਨਾ, ਇਸ ਤੋਂ ਬਾਅਦ ਮੈਂ ਵਿਧਾਇਕ ਨਹੀਂ ਬਣਨਾ, ਮੈਂ ਆਪਦਾ ਘਰ ਪੂਰਾ ਕਰ ਲਿਆ, ਉਸ ਤੋਂ ਬਾਅਦ ਹਲਕੇ ਦਾ ਜੋ ਕੁਝ ਹੁੰਦਾ ਹੋਈ ਜਾਵੇ, ਮੈਨੂੰ ਕੋਈ ਫਿਕਰ ਨਹੀਂ। ਪਰ ਮੈਂ ਮੇਰੀ ਸਾਡੀ ਟੀਮ ਦੀ ਜਾਂ ਮੇਰੀ ਇਹ ਸੋਚ ਨਹੀਂ, ਅਸੀਂ ਹਲਕੇ ਦੀ ਸੇਵਾ ਉਦੋਂ ਤੱਕ ਕਰਨਾ ਚਾਹੁੰਦੇ ਹਾਂ ਜਦੋਂ ਤੱਕ ਲੋਕ ਸਾਨੂੰ ਆਪਣੀਆਂ ਅੱਖਾਂ ਤੇ ਬਿਠਾ ਕੇ ਸਾਡੇ ਨਾਲ ਰਹਿਣਗੇ। ਅਸੀਂ ਲੋਕਾਂ ਦੀ ਹਰ ਜ਼ਰੂਰਤ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ।
ਸੰਯੁਕਤ ਸਮਾਜ ਮੋਰਚੇ ਵੱਲੋਂ ਲੜੋਗੇ ਜਾਂ ਕਿਸੇ ਪਾਰਟੀ ਟਿਕਟ ਤੋਂ? ਜਿਵੇਂ ਕਿ ਤੁਸੀਂ ਪਿੱਛੇ ਇਸ਼ਾਰਾ ਕੀਤਾ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਕਿਹਾ ਸੀਗਾ ਕਿ ਇਸ ਵਾਰ ਮੈਂ ਜ਼ਬਾਨ ਦੇ ਚੁੱਕਾ ਸੰਯੁਕਤ ਸਮਾਜ ਮੋਰਚੇ ਨੂੰ, ਤਾਂ ਅਗਲੀ ਵਾਰ ਦੇਖਾਂਗੇ। ਕੀ ਹੁਣ ਅਗਲੀ ਵਾਰ ਹੁਣ ਇਸ਼ਾਰਾ ਆਮ ਆਦਮੀ ਵੱਲੇ ਆ?
ਨਹੀਂ ਜੀ, ਦੇਖੋ, ਜੇ ਤਾਂ ਸੰਯੁਕਤ ਸਮਾਜ ਮੋਰਚਾ ਇਲੈਕਸ਼ਨ ਲੜਦਾ ਤਾਂ ਅਸੀਂ ਆਪਦੇ ਪਲੇਟਫਾਰਮ ਤੋਂ ਹੀ ਇਲੈਕਸ਼ਨ ਲੜਾਂਗੇ, ਪਰ ਜੇ ਉਹ ਇਲੈਕਸ਼ਨ ਨਹੀਂ ਲੜਦੇ, ਕਿਉਂਕਿ ਕਿਸਾਨ ਜਥੇਬੰਦੀਆਂ ਦੇ ਵਿੱਚ ਕਈ ਤਰ੍ਹਾਂ ਦੇ ਇਲੈਕਸ਼ਨ ਲੜਨ ਨੂੰ ਮਤਭੇਦ ਨੇ ਅੱਜ ਵੀ, ਜੇ ਉਹ ਇਲੈਕਸ਼ਨ ਨਹੀਂ ਲੜਦੇ ਤਾਂ ਫਿਰ ਜਿੱਧਰ ਮੇਰੇ ਲੋਕ, ਮੇਰੇ ਹਲਕੇ ਦੇ ਲੋਕ ਮੈਨੂੰ ਕਹਿਣਗੇ, ਅਸੀਂ ਸਾਰੇ ਇਕੱਠੇ ਹੋ ਕੇ, ਕਿਉਂਕਿ ਪਿਛਲੀ ਵਾਰੀ ਬਹੁਤ ਸਾਰੇ ਸੱਜਣਾਂ ਦਾ ਮੈਨੂੰ ਇਹ ਲਾਂਭਾ ਸੀਗਾ ਕਿ ਤੂੰ ਸਾਨੂੰ ਪਾਰਟੀ ਛੱਡਣ ਲੱਗੇ ਨਹੀਂ ਦੱਸਿਆ ਜਾਂ ਪਾਰਟੀ ਜੁਆਇਨ ਕਰਨ ਲੱਗੇ ਨਹੀਂ ਦੱਸਿਆ। ਇਸ ਵਾਰੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਉਹਨਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਪਿਛਲੀ ਵਾਰੀ ਤੁਸੀਂ ਮੈਨੂੰ ਸਾਰੇ ਲਾਂਭਾ ਦਿੰਦੇ ਸੀ, ਇਸ ਵਾਰੀ ਤੁਹਾਡਾ ਵੀ ਲਾਂਭਾ ਲਾਹ ਦਿਆਂਗਾ ਔਰ ਤੁਸੀਂ ਮੇਰਾ ਵੀ ਲਾਂਭਾ ਲਾਹ ਦਿਓ ਕਿ ਮੇਰੇ ਨਾਲ ਚੱਲੋ, ਮੈਂ ਤੁਹਾਡੇ ਨਾਲ ਚੱਲਾਂਗਾ।
ਮੌੜਾ ਸਿੰਘ ਅਣਜਾਣ ਜਾਣੀ ਐਮਐਲਏ ਬਣਨਾ ਚਾਹੁੰਦੇ?
ਬਿਲਕੁਲ, ਮੈਂ ਐਮਐਲਏ ਨਹੀਂ ਬਣਨਾ ਚਾਹੁੰਦਾ ਜੀ, ਮੈਂ ਲੋਕਾਂ ਦਾ ਸੇਵਾਦਾਰ ਬਣਨਾ ਚਾਹੁੰਦਾ ਔਰ ਮੈਂ ਚਾਹੁੰਦਾ ਕਿ ਇੱਕ ਵਾਰੀ ਨਹੀਂ, ਲੋਕ ਮੈਨੂੰ ਵਾਰ-ਵਾਰ ਸੇਵਾ ਦਾ ਮੌਕਾ ਦੇਣ ਔਰ ਮੈਂ ਜਿਹੜੀਆਂ ਵੀ ਤਰੁੱਟੀਆਂ ਰਹਿ ਜਾਣ ਉਹ ਅਗਲੀ ਵਾਰੀ ਪੂਰੀਆਂ ਕਰਾਂ ਔਰ ਹਲਕੇ ਨੂੰ ਸਿਖਰਾਂ ਤੇ ਲੈ ਕੇ ਜਾਵਾਂ।
ਤੁਸੀਂ ਪਹਿਲਾਂ ਇਹ ਗੱਲ ਕੀਤੀ ਸੀ ਜਿਹੜਾ ਐਮਐਲਏ ਬਣ ਜਾਂਦਾ ਉਹ ਆਪਦਾ ਘਰ ਪੂਰਾ ਕਰਦਾ।
ਬਿਲਕੁਲ ਜੀ,
ਇਹ ਸ਼ਬਦ ਤੁਹਾਡੇ ਰਿਕਾਰਡ ਹੋ ਗਏ, ਚੇਤੇ ਰਹਿਣਗੇ ਜੇ ਬਣ ਗਏ ਤਾਂ?
ਬਿਲਕੁਲ ਜੀ, ਪਿਛਲੇ ਦਿਨੀ ਮੈਨੂੰ ਕੋਈ ਸੱਜਣ ਮਿਲਿਆ ਸੀ, ਕਹਿੰਦਾ ਸੀਗਾ ਕਿ ਇਹ ਕੁਰਸੀ ਇਹੋ ਜਿਹੀ ਹੈ ਵੀ ਜਿਹੜਾ ਇਹਦੇ ਤੇ ਬੈਠ ਜਾਂਦਾ ਹੈ ਤੇ ਉਹ ਬਾਅਦ ਚ ਦੂਜਿਆਂ ਨੂੰ ਭੁੱਲ ਜਾਂਦਾ। ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਕਹਿੰਦਾ ਕਿ ਜੇ ਵਾਕਈ ਮੇਰੇ 'ਚ ਕੋਈ ਇਦਾਂ ਦੀ ਮਨ 'ਚ ਮਾਸਾ ਵੀ ਭੋਰਾ ਵੀ ਸ਼ੰਕਾ ਹੈਗਾ ਤੇ ਮੈਂ ਉਸ ਕੁਰਸੀ ਤੱਕ ਪਹੁੰਚਾ ਹੀ ਨਾ।
ਆਸ਼ੂ ਬਾਂਗੜ ਨੂੰ ਤਾਂ ਸਾਰੇ ਕਹਿੰਦੇ ਕਿ ਬਾਹਰਲੇ ਹਲਕੇ ਤੋਂ ਆਇਆ ਜਾਂ ਬਾਹਰਲੇ ਹਲਕੇ ਦਾ ਉਮੀਦਵਾਰ ਇੱਥੇ ਭਾਈ ਨਾ ਦਿਓ, ਤੇ ਤੁਹਾਡੇ ਤਾਂ ਸਹੁਰੇ ਬਾਹਰ ਨੇ, ਜੇ ਕੱਲ੍ਹ ਨੂੰ ਤੁਸੀਂ ਐਮਐਲਏ ਬਣ ਕੇ ਤੇ ਐਂਡ ਵਾਲੇ ਦਿਨਾਂ 'ਚ ਉਧਰ ਨੂੰ ਚਲੇ ਗਏ, ਫਿਰ ਆਪ ਲੋਕ ਜਿਹੜੇ ਆ ਤੁਹਾਡੇ ਜਿਹੜੇ ਸਮਰਥਕ ਆ ਉਹਨਾਂ ਦਾ ਲਾਂਭਾ ਕੀ ਰਹੂਗਾ?
ਨਹੀਂ, ਵੇਖੋ, ਜਿਹੜੀ ਗੱਲ ਤੁਸੀਂ ਕਹੀ ਹੈ ਨਾ ਵੀ ਸਹੁਰੇ ਬਾਹਰ ਨੇ, ਮੇਰਾ ਇਹੋ ਜਿਹਾ ਕੋਈ ਵਿਚਾਰ ਨਹੀਂ, ਕਿਉਂਕਿ ਮੇਰਾ ਆਪਦੀ ਜੰਮਣ ਭੋਏ ਛੱਡਣ ਨੂੰ ਕਿਸੇ ਦਾ ਜੀਅ ਨਹੀਂ ਕਰਦਾ ਔਰ ਨਾ ਹੀ ਮੈਂ ਕਦੀ ਜਾਵਾਂਗਾ। ਅੱਜ ਵੀ ਮੈਂ ਜਾਣਾ ਔਰ ਤਿੰਨ ਚਾਰ ਮਹੀਨੇ ਦੋ ਮਹੀਨੇ ਲਾ ਕੇ ਤੇ ਮੈਂ ਵਾਪਸ ਆ ਜਾਂਦਾ। ਔਰ ਬਹੁਤ ਸਾਰੇ ਪੋਲੀਟੀਕਲ ਲੀਡਰਸ ਇਹੋ ਜਿਹੇ ਨੇ ਜਿਨ੍ਹਾਂ ਕੋਲ ਕੈਨੇਡਾ ਦੀ, ਅਮਰੀਕਾ ਦੀ ਜਾਂ ਇੰਗਲੈਂਡ ਦੀ ਪੀਆਰ ਹੈ, ਉਹ ਸਾਰੇ ਹੀ ਇੱਥੇ ਵਿਚਰ ਰਹੇ ਨੇ। ਔਰ ਮੈਂ ਕੋਈ ਇੱਥੇ ਡਾਕਾ ਨਹੀਂ ਮਾਰਨਾ ਜਾਂ ਚੋਰੀ ਨਹੀਂ ਕਰਨੀ ਜਿਹੜਾ ਲੋਕ ਮੈਨੂੰ ਲੱਭਦੇ ਫਿਰਨ ਤੇ ਫਿਰ ਮੈਂ ਭੱਜ ਜਾਵਾਂਗਾ।
ਨਸ਼ਿਆਂ ਦੇ ਖਿਲਾਫ, ਨਸ਼ੇ ਕਹਿੰਦੇ ਵੀ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਆਮ ਆਦਮੀ ਜਿਹਦੇ ਤੁਸੀਂ ਰਹੇ ਹੋ ਪਹਿਲਾਂ ਤੇ ਬਾਅਦ ਛੱਡ ਕੇ ਉਹਨੂੰ ਆਮ ਆਦਮੀ ਪਾਰਟੀ ਸਰਕਾਰ ਆ, ਕਹਿੰਦੇ ਯੁੱਧ ਨਸ਼ਿਆਂ ਵਿਰੁੱਧ।
ਬਿਲਕੁਲ
ਪਹਿਲਾਂ ਤਾਂ ਆਪਾਂ ਇੱਥੇ ਗੱਲ ਕਰ ਲਈਏ ਕਿ ਨਸ਼ੇ ਖਤਮ ਹੋ ਗਏ ਆ?
ਨਹੀਂ ਜੀ, ਬਿਲਕੁਲ ਪੰਜਾਬ ਦੇ ਵਿੱਚ ਨਸ਼ੇ ਖਤਮ ਨਹੀਂ ਹੋਏ। ਇਹ ਤਾਂ ਬਿਲਕੁਲ ਕੋਰਾ ਝੂਠ ਹੈ ਜੇ ਤੁਸੀਂ ਕਹੋ ਕਿ ਸੈਮੀਨਾਰ ਕਰਕੇ ਨਸ਼ੇ ਖਤਮ ਕਰ ਲੋਗੇ ਜਾਂ ਪੈਂਫਲੇਟ ਵੰਡ ਕੇ ਨਸ਼ੇ ਖਤਮ ਕਰ ਲੋਗੇ। ਨਸ਼ੇ ਇਦਾਂ ਖਤਮ ਨਹੀਂ ਹੋਣੇ ਔਰ ਨਸ਼ਾ ਵਧਿਆ ਹੀ ਹੈ। ਪਹਿਲਾਂ ਇੱਕ ਪਿੰਡ ਕਿਸੇ ਇਲਾਕੇ 'ਚ ਹੁੰਦਾ ਸੀ, ਦਸਾਂ ਪਿੰਡਾਂ ਦੇ ਪਿੱਛੇ ਨਸ਼ਾ ਵਿਕਦਾ ਸੀ ਉੱਥੇ। ਅੱਜ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦਾ ਕੋਈ ਇਹੋ ਜਿਹਾ ਪਿੰਡ ਹੋਏਗਾ ਜਿਹਦੀ ਨੁੱਕਰ ਤੇ ਨਸ਼ਾ ਨਹੀਂ ਵਿਕਦਾ।
ਹੂੰ
ਖੰਡ ਕਿਸੇ ਪੰਜਾਬ ਦੇ ਕਰਿਆਨੇ ਦੀ, ਛੋਟੇ ਪਿੰਡ ਦੀ ਕਰਿਆਨੇ ਦੀ ਦੁਕਾਨ ਤੋਂ ਭਾਵੇਂ ਨਾ ਮਿਲੇ, ਪਰ ਚਿੱਟਾ ਹਰੇਕ ਥਾਂ ਤੇ ਮਿਲਦਾ। ਤੁਸੀਂ ਜਿੱਥੋਂ ਮਰਜ਼ੀ ਲੈ ਲਓ, ਸ਼ਹਿਰ ਦੀ ਜਿਹੜੀ ਮਰਜ਼ੀ ਨੁੱਕਰ ਤੋਂ ਤੁਸੀਂ ਚਿੱਟਾ ਜਿੰਨਾ ਮਰਜ਼ੀ ਇਕੱਠਾ ਕਰ ਲਓ।
ਤੁਸੀਂ ਵੀ ਨਸ਼ਿਆਂ ਦੇ ਖਿਲਾਫ ਇੱਕ ਪੈਦਲ ਯਾਤਰਾ ਕੀਤੀ ਸੀ ਫਿਰੋਜ਼ਪੁਰ ਤੋਂ ਚੰਡੀਗੜ੍ਹ, ਕੋਈ ਲਾਭ ਹੋਇਆ ਸੀ? ਕਹਿੰਦੇ ਤੁਹਾਨੂੰ ਅੰਦਰ ਗਾਂਹ ਮਿਲਣ ਨਹੀਂ ਦਿੱਤਾ ਗਿਆ ਸੀ ਉਦੋਂ।
ਅਸੀਂ ਪੈਦਲ ਮਾਰਚ ਕੀਤਾ ਸੀਗਾ ਜੀ ਫਿਰੋਜ਼ਪੁਰ ਤੋਂ ਲੈ ਕੇ ਚੰਡੀਗੜ੍ਹ ਤੱਕ ਨਸ਼ਿਆਂ ਦੇ ਖਿਲਾਫ, ਔਰ ਉਦੋਂ ਕੈਪਟਨ ਅਮਰਿੰਦਰ ਸਿੰਘ ਸੀਐਮ ਸੀ ਔਰ ਉਹਨਾਂ ਨੇ ਸਾਨੂੰ ਲਾਰਾ ਲੱਪਾ ਲਾ ਕੇ ਹੀ ਉੱਥੋਂ ਮੋੜ ਦਿੱਤਾ, ਮਿਲਦੇ ਹਾਂ ਅੱਜ ਮਿਲਦੇ ਕੱਲ੍ਹ ਮਿਲਦੇ, ਪਰ ਸਾਡੀ ਉਹਨਾਂ ਦੇ ਨਾਲ ਮੁਲਾਕਾਤ ਨਹੀਂ ਹੋਈ।
ਹੂੰ
ਪਰ ਉਸ ਤੋਂ ਬਾਅਦ ਵੀ ਅਸੀਂ ਬਹੁਤ ਕੋਸ਼ਿਸ਼ ਕੀਤੀ ਆਪਦੇ ਕਲੱਬ ਵੱਲੋਂ, ਆਪਦੀ ਟੀਮ ਵੱਲੋਂ ਕਿ ਨਸ਼ਿਆਂ ਨੂੰ ਕਿਸੇ ਹਿਸਾਬ ਨਾਲ ਨੱਥ ਪਾਈ ਜਾ ਸਕੇ, ਪਰ ਸਿਸਟਮ ਦੀਆਂ ਨਲਾਇਕੀਆਂ ਦੇ ਕਾਰਨ ਅਸੀਂ ਉਹਦੇ 'ਚ ਸਫਲ ਰਹੇ।
ਅੱਛਾ ਮੌੜਾ ਸਿੰਘ ਜੀ, ਇੱਕ ਚਰਚਾ ਬੜੀ ਹਲਕੇ 'ਚ ਹੁੰਦੀ ਆ, ਖਾਸ ਕਰਕੇ ਦਿਹਾਤੀ ਹਲਕੇ 'ਚ, ਕਿਉਂਕਿ ਤੁਸੀਂ ਵੀ ਉਸ ਭਾਈਚਾਰੇ ਨੂੰ ਬਿਲੋਂਗ ਕਰਦੇ ਹੋ ਜਿਹਦੇ ਵਾਸਤੇ ਉਹ ਰਿਜ਼ਰਵ ਹਲਕਾ ਆ।
ਜੀ ਬਿਲਕੁਲ ਜੀ,
ਤਾਂ ਲੋਕ ਇਹ ਕਹਿੰਦੇ ਜੇ ਮੌੜਾ ਸਿੰਘ ਅਣਜਾਣ ਆਮ ਆਦਮੀ ਪਾਰਟੀ ਛੱਡ ਕੇ ਨਾ ਜਾਂਦਾ ਤਾਂ ਹੋ ਸਕਦਾ ਅੱਜ ਐਮਐਲਏ ਹੁੰਦਾ।
ਬਿਲਕੁਲ ਜੀ। ਇਹ ਬੜਾ ਬਹੁਤ ਸਾਰੇ ਸੱਜਣ ਮੈਨੂੰ ਹਮੇਸ਼ਾ ਹੀ ਇਹ ਸਵਾਲ ਕਰਦੇ ਨੇ ਜਦੋਂ ਵੀ ਮੈਂ ਕਿਤੇ ਜਾਂਦਾ, ਕਦੀ ਤਾਂ ਉਹ ਲਾਈਟ ਜੇ ਮੋਡ 'ਚ ਮੈਨੂੰ ਕਹਿ ਦਿੰਦੇ ਨੇ ਵੀ ਜਦੋਂ ਪਾਰਟੀ ਨਾ ਛੱਡਦਾ ਤੇ ਅੱਜ ਐਮਐਲਏ ਹੁੰਦਾ। ਪਰ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਮੈਂ ਇਕੱਲਾ ਐਮਐਲਏ ਨਹੀਂ ਬਣਨਾ ਸੀ ਔਰ ਨਾ ਹੀ ਮੈਨੂੰ ਇਹੋ ਜਿਹੀ ਖੈਰਾਤ ਵਾਲੀ ਜਿਹੜੀ ਹੈ ਐਮਐਲਏਸ਼ਿਪ ਚਾਹੀਦੀ ਸੀਗੀ, ਕਿਉਂਕਿ ਉਸ ਵੇਲੇ ਬਾਹਰੀ ਉਮੀਦਵਾਰ ਜਿਹੜਾ ਆਇਆ ਉਹਨੇ ਸਾਰੇ ਵਰਕਰਾਂ ਨੂੰ, ਸਾਰੇ ਲੋਕਾਂ ਦਾ ਦਿਲ ਦੁਖਾਇਆ, ਜਿਹੜੇ ਵੀ ਉਦੋਂ ਪਾਰਟੀ 'ਚ ਬੜੇ ਲੰਬੇ ਸਮੇਂ ਤੋਂ ਕੰਮ ਕਰਦੇ ਸੀ, ਉਹ ਸਾਰੇ ਹੀ ਉਹਦਾ ਵਿਰੋਧ ਕਰਦੇ ਸੀ ਕਿ ਬਾਹਰੋਂ ਕੈਂਡੀਡੇਟ ਆਇਆ ਸਾਨੂੰ ਨਹੀਂ ਅਸੈਪਟ, ਤੇ ਤਾਂ ਕਰਕੇ ਫਿਰ ਪਾਰਟੀ ਨੇ ਮੈਨੂੰ ਟਿਕਟ ਨਹੀਂ ਦਿੱਤੀ ਤੇ ਮੈਂ ਪਾਰਟੀ ਛੱਡ ਦਿੱਤੀ ਸੀ।
ਹੂੰ ਹੂੰ ਆਸ਼ੂ ਬਾਂਗੜ ਹੁਣ Congress ਵੱਲੋਂ ਇਲੈਕਸ਼ਨ ਲੜਨਗੇ ਜੇ ਉਹਨਾਂ ਨੂੰ ਟਿਕਟ ਮਿਲਦੀ ਹੈ ਤਾਂ, ਪਰ ਦੂਜੇ ਪਾਸੇ ਜਿਹੜੇ ਲੋਕਲ ਲੋਕ ਨੇ, ਜਿਹੜੇ ਪੁਰਾਣੇ ਸਮੇਂ ਤੋਂ Congress ਦੇ ਵਿੱਚ ਬੈਠੇ ਆ, ਸਵਾਲ ਤਾਂ Congress ਦਾ ਪਰ ਮੈਂ ਤੁਹਾਨੂੰ ਵੀ ਕਰਦਾ ਕਿਉਂਕਿ ਤੁਹਾਡੇ ਭਾਈਚਾਰੇ ਨਾਲ ਸੰਬੰਧਿਤ ਸਵਾਲ, ਉਹ ਕਹਿੰਦੇ ਆ ਕਿ ਸਾਡੇ ਭਾਈਚਾਰੇ ਦੇ ਵਿੱਚ ਲੋਕਲ ਲੋਕ ਜਿਹੜੇ ਬੈਠੇ ਆ, ਜਿਹੜੇ ਚਾਹੁੰਦੇ ਆ, ਜਿਹੜੇ ਡਿਜ਼ਰਵ ਕਰਦੇ ਆ, ਲੰਮੇ ਸਮੇਂ ਤੋਂ Congress ਨਾਲ ਜੁੜੇ, ਉਹਨਾਂ ਨੂੰ ਟਿਕਟ ਮਿਲਣੀ ਚਾਹੀਦੀ ਹੈ। ਪਰ ਤੁਹਾਡੇ ਹਲਕੇ ਦੇ ਲੋਕ ਤਾਂ ਅਜੇ ਵੀ ਆਸ਼ੂ ਆਸ਼ੂ ਕਰੀ ਜਾਂਦੇ ਆ। ਉਦੋਂ ਤੁਸੀਂ ਵੀ ਇਹੀ ਕਿਹਾ ਵੀ ਉਹ ਬਾਹਰੋਂ ਆਇਆ, ਤੇ ਹੁਣ Congress ਵਾਲੇ ਕਹਿੰਦੇ ਸਾਡੀ ਤਾਂ ਟਿਕਟ ਦਾ ਜੇਤੂ ਹੀ ਹੈ।
ਬਿਲਕੁਲ ਜੀ, ਇਹ ਵੈਸੇ ਤਾਂ ਸਵਾਲ ਜਿਹੜਾ ਹੈ ਉਹ ਬਿਹਤਰ ਮੇਰੇ ਨਾਲ ਜਵਾਬ ਉਸ ਪਾਰਟੀ ਦੇ ਕਾਰਕੁਨ ਹੀ ਦੇ ਸਕਦੇ ਆ, ਪਰ ਜਿੱਥੋਂ ਤੱਕ ਮੇਰੇ ਭਾਈਚਾਰੇ ਦਾ ਸਵਾਲ ਹੈ ਜਾਂ ਸਾਡੀ ਵੋਟ ਪਰਸੈਂਟੇਜ ਦਾ ਸਵਾਲ ਹੈ, ਉੱਥੇ ਤੁਸੀਂ ਦੇਖੋ ਦੁਆਬੇ ਦੇ ਵਿੱਚ ਰਵਿਦਾਸ ਭਾਈਚਾਰੇ ਦੀ ਵੋਟ ਬਹੁਤ ਗਿਣਤੀ ਹੈ ਔਰ ਕੋਈ ਵੀ ਪਾਰਟੀ ਉੱਥੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਜਿਹੜੇ ਕੈਂਡੀਡੇਟ ਨੂੰ ਟਿਕਟ ਨਹੀਂ ਦਿੰਦੀ, ਚਾਹੇ ਉਹ ਐਸੀ ਸਮਾਜ 'ਚ ਹੋਵੇ।
ਹੂੰ ਅੱਛਾ ਅੱਛਾ,
ਔਰ ਇਹ ਹਿਸਟਰੀ ਹੈ ਪੂਰੀ, ਮਤਲਬ ਜਦੋਂ ਦੇ ਇਲੈਕਸ਼ਨ ਹੋਣ ਲੱਗੇ ਆਜ਼ਾਦੀ ਤੋਂ ਬਾਅਦ ਕਦੀ ਵੀ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਉੱਥੋਂ ਇਲੈਕਸ਼ਨ ਨਹੀਂ ਲੜਾਇਆ ਗਿਆ, ਕਿਉਂਕਿ ਉੱਥੇ ਬਹੁਤ ਗਿਣਤੀ ਜਿਹੜੀ ਹੈ ਉਹ ਰਵਿਦਾਸ ਭਾਈਚਾਰੇ ਦੀ ਹੈ। ਔਰ ਇੱਥੇ ਜਿਹੜੀ ਵੋਟ ਹੈ ਉਹ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦੀ ਬਹੁਤ ਜ਼ਿਆਦਾ ਵੋਟ ਹੈ ਔਰ ਜਿਹੜਾ ਰਵਿਦਾਸ ਭਾਈਚਾਰਾ ਉਹਨਾਂ ਦੀ ਵੋਟ ਬਿਲਕੁਲ ਨਹੀਂ ਹੈਗੀ। ਔਰ ਪਾਰਟੀਆਂ ਜਦੋਂ ਵੀ ਜਿਹੜੀ ਵੀ ਪਾਰਟੀ, ਇਕੱਲੀ ਇੱਕ Congress ਨਹੀਂ, ਜਿਹੜੀ ਵੀ ਪਾਰਟੀ ਕਿਸੇ ਦੂਜੇ ਭਾਈਚਾਰੇ ਦੇ ਬੰਦੇ ਨੂੰ ਟਿਕਟ ਦੇਵੇਗੀ, ਅਸੀਂ ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਉਹਦਾ ਵਿਰੋਧ ਕਰਾਂਗੇ। ਜੇ ਪਾਰਟੀ ਕੋਈ ਵੀ ਟਿਕਟ ਕਿਸੇ ਦੂਜੇ ਭਾਈਚਾਰੇ ਦੇ ਬੰਦੇ ਨੂੰ ਦਿੰਦੀ ਆ ਤਾਂ ਸਾਰਾ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰਾ ਉਹਦਾ ਵਿਰੋਧ ਕਰੇਗਾ।
ਤੁਹਾਡੇ ਭਾਈਚਾਰੇ ਦੀ ਕੋਈ ਮੀਟਿੰਗ ਹੋਈ ਹੈ ਇਸ ਮਸਲੇ ਤੇ?
ਬਿਲਕੁਲ ਜੀ, ਸਾਡੀਆਂ ਅਸੀਂ ਮੀਟਿੰਗਸ ਕਰ ਰਹੇ ਹਾਂ ਔਰ ਅਸੀਂ ਬਹੁਤ ਜਲਦ ਇੱਕ ਬਹੁਤ ਵੱਡਾ ਇਕੱਠ ਕਰ ਰਹੇ ਹਾਂ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦਾ, ਜਿਹਦਾ ਮੋਟਿਵ ਹੀ ਇਹੀ ਹੋਏਗਾ ਕਿ ਜਿਹੜਾ ਬੰਦਾ, ਜਿਹੜੀ ਪਾਰਟੀ ਵੀ ਕਿਸੇ ਦੂਜੇ ਭਾਈਚਾਰੇ ਦੇ ਬੰਦੇ ਨੂੰ ਟਿਕਟ ਦੇਵੇਗੀ, ਉਹਦਾ ਅਸੀਂ ਵਿਰੋਧ ਕਰਾਂਗੇ।
ਅੱਛਾ, ਵਿਰੋਧ ਹੋਊਗਾ ਇਸ ਵਾਰ?
ਬਿਲਕੁਲ ਹੋਏਗਾ ਜੀ।
ਇਸ ਵਾਰ ਯਾਨੀ ਜਿਹੜਾ ਇਲੈਕਸ਼ਨ ਦੋ ਹਜ਼ਾਰ ਸਤਾਈ ਦਾ ਉਹ ਫਿਰੋਜ਼ਪੁਰ ਦਿਹਾਤੀ 'ਚ ਕਾਫੀ ਜਿਹੜਾ ਉਹ ਸਰਗਰਮ ਤੇ ਗਰਮ ਰਹਿਣ ਵਾਲਾ।
ਬਿਲਕੁਲ ਜੀ, ਗਰਮ ਤੇ ਸਰਗਰਮ ਰਹਿਣ ਦੇ ਨਾਲ ਨਾਲ ਜਿਹੜਾ ਆਉਣ ਵਾਲਾ ਫਿਰੋਜ਼ਪੁਰ ਦਿਹਾਤੀ ਦਾ ਵਿਧਾਇਕ ਹੋਏਗਾ ਉਹ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਚੋਂ ਹੀ ਹੋਏਗਾ।
ਅੱਛਾ, ਮੇਰਾ ਇਹ ਵੀ ਸਵਾਲ ਸੀਗਾ ਕਿ ਲੋਕ ਜਿਹੜੇ ਹੁਣ ਫਿਰੋਜ਼ਪੁਰ ਦਿਹਾਤੀ ਹਲਕੇ ਦੀ ਗੱਲ ਕਰੀਏ ਤਾਂ ਲੋਕ ਇਹੀ ਕਹਿੰਦੇ ਆ ਕਿ ਇਸ ਵਾਰ ਆਸ਼ੂ ਬਾਂਗੜ ਚਾਹੇ ਉਹ ਬਾਹਰੋਂ ਆਇਆ ਜਿੱਥੋਂ ਮਰਜ਼ੀ, ਕਿਉਂਕਿ ਲੋਕਾਂ 'ਚ ਵਿਚਰਦਾ, ਰੋਜ਼ ਉਹ ਰੀਲਾਂ ਪਾਉਂਦੇ ਆ, ਚਾਹ ਪੀਂਦੇ ਨੇ, ਹਰ ਖੁਸ਼ੀ ਗਮੀ ਦੇ ਪ੍ਰੋਗਰਾਮ ਤੇ ਜਾਂਦੇ ਨੇ।
ਦੇਖੋ ਜੀ, ਜਾਂ ਰੀਲਾਂ ਪਾਉਣ ਨਾਲ ਤੇ ਜਾਂ ਖੁਸ਼ੀਆਂ ਗਮੀਆਂ ਨਾਲ ਇਕੱਲੀ ਰਾਜਨੀਤੀ ਨਹੀਂ ਚੱਲਦੀ। ਤੁਸੀਂ ਲੋਕਾਂ ਦੇ ਮਸਲੇ ਕਿੰਨੇ ਚੱਕੇ ਆ, ਇਹ ਵੱਡੀ ਗੱਲ ਹੈ। ਤੁਸੀਂ ਉਹਨਾਂ ਦਾ ਬਿਲਕੁਲ ਪ੍ਰੋਫਾਈਲ ਖੋਲ ਕੇ, ਅੱਜ ਕੱਲ੍ਹ ਤਾਂ ਜਿਵੇਂ ਕਹਿੰਦੇ ਨੇ ਕਿ ਜਿਹੜਾ ਕੁਝ ਵੀ ਕਰੋ ਲੋਕ ਸੋਸ਼ਲ ਮੀਡੀਆ ਤੇ ਪਾਉਂਦੇ ਆ, ਤੇ ਉਹਦਾ ਸ਼ੀਸ਼ਾ ਹੈ, ਤੁਸੀਂ ਖੋਲ ਕੇ ਵੇਖ ਲਓ ਕਿ ਉਹਨਾਂ ਫਿਰੋਜ਼ਪੁਰ ਦਿਹਾਤੀ ਦੇ ਮਸਲੇ ਕਿੰਨੇ ਚੱਕੇ ਆ। ਨਾ ਉਹ ਕਦੇ ਨਸ਼ੇ ਤੇ ਬੋਲੇ ਆ, ਨਾ ਹੀ ਕਦੀ ਉਹ ਫਿਰੋਜ਼ਪੁਰ ਦਿਹਾਤੀ ਦੇ ਮਸਲਿਆਂ ਤੇ ਬੋਲੇ ਆ। ਪਿਛਲੇ ਲੰਬੇ ਸਮੇਂ ਤੋਂ ਫਿਰੋਜ਼ਪੁਰ ਦੇ ਮਮਦੋਟ ਨਗਰ ਕੌਂਸਲ ਦਾ ਬਹੁਤ ਬੁਰਾ ਹਾਲ ਹੈ।
ਹੂੰ
ਇੱਕ ਦਿਨ ਵੀ ਇੰਨੀ ਵੱਡੀ ਪਾਰਟੀ ਦੇ ਨੁਮਾਇੰਦੇ ਹੋਣ ਦੇ ਬਾਵਜੂਦ, ਵਿਰੋਧੀ ਧਿਰ ਦੇ ਵਿੱਚ ਹੋਣ ਦੇ ਬਾਵਜੂਦ ਉਹ ਉੱਥੇ ਜਾ ਕੇ ਨਹੀਂ ਬੋਲੇ ਕਿ ਫਿਰੋਜ਼ਪੁਰ ਦੀ ਨਗਰ ਸੌਰੀ ਮਮਦੋਟ ਦੀ ਨਗਰ ਕੌਂਸਲ ਦਾ ਮਸਲਾ ਹੱਲ ਹੋਣਾ ਚਾਹੀਦਾ। ਐਵੇਂ ਦੂਜੀਆਂ ਨਗਰ ਕੌਂਸਲਸ ਨੇ ਸਾਰੀਆਂ 'ਚ ਸੀਵਰੇਜ ਦੇ ਨਾਂ ਤੇ ਜਿਹੜੀ ਪੱਟ ਖੋਹ ਕੀਤੀ ਗਈ, ਪਰ ਉਹ ਕਦੇ ਵੀ ਨਹੀਂ ਬੋਲੇ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਲੋਕ ਉਹਨਾਂ ਦਾ ਨਾਮ ਲੈ ਕੇ ਕਹਿ ਰਹੇ ਨੇ ਕਿ ਉਹ ਵਿਧਾਇਕ ਬਣਨਗੇ, ਉਹ ਚੰਦ ਲੋਕ ਨੇ।
ਜਿਹੜੇ ਮੇਰੇ ਨਾਲ ਜੁੜੇ ਨੇ ਉਹਨਾਂ ਨੂੰ ਲੱਗਦਾ ਹੈ ਕਿ ਮੋੜਾ ਸਿੰਘ ਅਣਜਾਣ ਬਣੇਗਾ, ਜਿਹੜੇ ਰਜਨੀਸ਼ ਦਹੀਆ ਜੀ ਨਾਲ ਜੁੜੇ ਨੇ ਉਹਨਾਂ ਨੂੰ ਲੱਗਦਾ ਹੈ ਕਿ ਰਜਨੀਸ਼ ਦਹੀਆ ਜੀ ਬਣਨਗੇ, ਤੇ ਜਿਹਨੇ ਜਿਹੜੇ ਇਹਨਾਂ ਨਾਲ ਜੁੜੇ ਨੇ ਉਹਨਾਂ ਨੂੰ ਲੱਗਦਾ ਕਿ ਇਹ ਬਣਨਗੇ। ਪਰ ਵੱਡੀ ਗੱਲ ਇਹ ਹੈ ਕਿ ਫਿਰੋਜ਼ਪੁਰ ਦਿਹਾਤੀ ਦੇ ਮਸਲਿਆਂ ਤੇ ਬੋਲਣਗੇ ਕਦੋਂ?
ਹੂੰ
ਜਾਂ ਤਾਂ ਉਹ ਸਰਕਾਰ ਤੋਂ ਡਰਦੇ ਨੇ ਆਪਦੇ ਬਿਜ਼ਨਸ ਦੇ ਕਰਕੇ, ਔਰ ਜਾਂ ਉਹਨਾਂ ਦੇ ਹੈਂਡਸ ਇਨ ਗਲਵਜ਼ ਨੇ ਵਿਧਾਇਕ ਸਾਹਿਬ ਨਾਲ, ਵੀ ਜਿਹੜੀ ਗੱਲੋਂ ਬੋਲਦੇ ਨਹੀਂਗੇ, ਕਿਉਂਕਿ ਵਿਰੋਧੀ ਧਿਰ 'ਚ ਬੈਠੇ ਨੇ, ਸਭ ਤੋਂ ਵੱਡਾ ਫਰਜ਼ ਬੋਲਣਾ ਉਹਨਾਂ ਦਾ ਬਣਦਾ ਹੈ।
ਹੂੰ ਹੂੰ
ਔਰ ਵਿਰੋਧੀ ਧਿਰ ਦੀ ਭੂਮਿਕਾ ਕੌਣ ਨਿਭਾ ਰਿਹਾ? ਉਹ ਕਿਸਾਨ ਜਥੇਬੰਦੀਆਂ।
ਹੂੰ
ਕੋਈ ਵੀ ਮਸਲਾ ਹੈ, ਤੁਸੀਂ ਫਿਰੋਜ਼ਪੁਰ ਦਿਹਾਤੀ ਦਾ ਲਾ ਲਓ, ਫਿਰੋਜ਼ਪੁਰ ਸ਼ਹਿਰੀ ਦਾ ਲਾ ਲਓ, ਪੂਰੇ ਪੰਜਾਬ ਦਾ ਲਾ ਲਓ, ਉੱਥੇ ਕਿਸਾਨ ਜਥੇਬੰਦੀਆਂ ਹੀ ਬੋਲ ਰਹੀਆਂ।
ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲੰਘੀਆਂ, ਉਹਨਾਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਕੀ ਭੂਮਿਕਾ ਰਹੀ ਹੈ? ਤੁਹਾਡੇ ਦਿਹਾਤੀ ਹਲਕੇ ਦੇ ਵਿੱਚੋਂ ਹੀ ਜਿਹੜਾ ਗੁਰਪ੍ਰੀਤ ਸੇਖੋਂ ਹੈ ਉਹਨੂੰ ਸਪੋਰਟ ਦੇ ਕੇ ਅਕਾਲੀ ਦਲ ਨੇ ਬੂਸਟ ਕੀਤਾ, ਤਾਂ ਸਾਨੂੰ ਮੀਡੀਆ ਨੂੰ ਇੰਝ ਲੱਗਦਾ ਕਿ ਅਕਾਲੀ ਦਲ ਵੀ ਫਿਰੋਜ਼ਪੁਰ ਦਿਹਾਤੀ ਹਲਕੇ 'ਚ ਬੂਸਟ ਹੋਇਆ।
ਨਹੀਂ, ਦੇਖੋ, ਜਿੱਥੋਂ ਤੱਕ ਗੁਰਪ੍ਰੀਤ ਸੇਖੋਂ ਦਾ ਸਵਾਲ ਹੈ, ਲੋਕ ਰਵਾਇਤੀ ਪਾਰਟੀਆਂ ਤੋਂ ਅੱਕ ਚੁੱਕੇ ਨੇ।
ਹੂੰ
ਤੁਸੀਂ ਦੇਖਿਆ ਆਮ ਆਦਮੀ ਪਾਰਟੀ ਸੱਤਾ ਧਿਰ 'ਚ ਹੋਣ ਦੇ ਬਾਵਜੂਦ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਉਹਦਾ ਕਿੰਨਾ ਬੁਰਾ ਹਾਲ ਹੋਇਆ।
ਹੂੰ
ਔਰ ਦੂਜੇ ਪਾਸੇ ਜਿਹੜੀ ਤੁਸੀਂ ਪਿਛਲਾ ਸਵਾਲ ਕੀਤਾ ਸੀਗਾ ਕਿ ਲੋਕ ਕਹਿ ਰਹੇ ਨੇ ਕਿ ਆਸ਼ੂ ਬਾਂਗੜ ਜਿੱਤ ਰਹੇ ਨੇ, ਪਿਛਲੀ ਵਾਰੀ ਜਦੋਂ ਵਿਧਾਇਕ ਵਿਧਾਨ ਸਭਾ ਇਲੈਕਸ਼ਨ ਸੀ ਤਾਂ Congress ਪਾਰਟੀ ਨੂੰ ਵੀਹ ਹਜ਼ਾਰ ਦੇ ਕਰੀਬ ਵੋਟ ਪਈ, ਔਰ ਇਸ ਵਾਰੀ ਜਿਹੜੀ ਉਹਨਾਂ ਦੀ ਵੋਟ ਹੈ ਸਿੱਧੀ ਦਸ ਤੋਂ ਬਾਰਾਂ ਹਜ਼ਾਰ ਦੇ ਵਿੱਚ ਵਿੱਚ ਰਹਿ ਗਈ।
ਹੂੰ ਹੂੰ ਹੂੰ
ਇਹਦਾ ਮਤਲਬ ਉਹ ਜਿੱਤ ਨਹੀਂ ਰਹੇ ਜਾਂ ਲੋਕ ਉਹਨਾਂ ਨੂੰ ਪਸੰਦ ਨਹੀਂ ਕਰ ਰਹੇ। ਸੋ ਲੋਕ ਇੱਕ ਸਾਫ਼ ਸੁਥਰੇ ਅਕਸ ਵਾਲਾ ਬੰਦਾ, ਲੋਕਾਂ ਦੀ ਆਵਾਜ਼ ਚੁੱਕਣ ਵਾਲਾ ਬੰਦਾ ਪਸੰਦ ਕਰਦੇ ਨੇ, ਚਾਹੇ ਉਹ ਆਜ਼ਾਦ ਹੋਵੇ, ਚਾਹੇ ਉਹ ਕਿਸੇ ਵੀ ਤਬਕੇ ਨਾਲ ਸੰਬੰਧਿਤ ਹੋਵੇ, ਲੋਕ ਉਹਨੂੰ ਸਪੋਰਟ ਕਰਦੇ ਨੇ। ਔਰ ਜਿੱਥੋਂ ਤੱਕ ਰਹੀ ਅਕਾਲੀ ਦਲ ਦੇ ਬੂਸਟ ਹੋਣ ਦੀ ਗੱਲ, ਅਕਾਲੀ ਦਲ ਨੂੰ ਵੀ ਹੰਗਾਰਾ ਗੁਰਪ੍ਰੀਤ ਸੇਖੋਂ ਦੀ ਕੰਪੇਨ ਦੇ ਨਾਲ ਹੀ ਮਿਲਿਆ।
ਹੂੰ
ਜਿਹੜੀਆਂ ਉਹਨਾਂ ਦੀਆਂ ਸੀਟਾਂ ਵੀ ਚਾਰ ਆਈਆਂ ਨੇ, ਉਹ ਵੀ ਉਹ ਉਹਦਾ ਸਿਹਰਾ ਵੀ ਮੈਂ ਮੰਨਦਾ ਕਿ ਗੁਰਪ੍ਰੀਤ ਸੇਖੋਂ ਨੂੰ ਹੀ ਜਾਂਦਾ।
ਮੋੜਾ ਸਿੰਘ ਅਣਜਾਣ ਹੁਣ ਜਿਹੜੇ ਆ ਉਹ ਸੰਯੁਕਤ ਸਮਾਜ ਮੋਰਚੇ ਦੇ ਵਿੱਚ ਆ, ਇਲੈਕਸ਼ਨ ਉਹ ਲੜਨਾ ਚਾਹੁੰਦੇ ਆ, ਪਾਰਟੀ ਹਜੇ ਉਹਨਾਂ ਦੀ ਕੋਈ ਨਹੀਂ ਹੈ।
ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ
ਸਮਾਜ ਮੋਰਚਾ ਹੈਗਾ, ਕਿਸਾਨੀ ਮੋਰਚਾ ਹੈਗਾ, ਪਰ ਜੇ ਕਿਸਾਨੀ ਮੋਰਚਾ ਬੰਦੇ ਨਹੀਂ ਖੜਾਉਂਦਾ ਤਾਂ ਤੁਹਾਡੀਆਂ ਜਿਹੜੀਆਂ ਹੁਣ ਹਲਕੇ ਦੀਆਂ ਸਰਗਰਮੀਆਂ ਇਹ ਕਿੱਧਰ ਨੂੰ ਮੂਵ ਹੋਣਗੀਆਂ?
ਬਿਲਕੁਲ ਜੀ, ਤੁਸੀਂ ਬੜਾ ਵਧੀਆ ਸਵਾਲ ਕੀਤਾ। ਮੇਰੇ ਜਿਹੜੀ ਜੇ ਸੰਯੁਕਤ ਸਮਾਜ ਮੋਰਚਾ ਇਲੈਕਸ਼ਨ ਨਹੀਂ ਲੜਦਾ, ਮੈਂ ਆਪਣੇ ਲੋਕਾਂ ਨੂੰ ਮਿਲ ਰਿਹਾ, ਮੈਂ ਆਪਣੇ ਹਲਕੇ ਦੇ ਲੋਕਾਂ ਦੇ ਮਸਲੇ ਚੱਕ ਰਿਹਾ, ਔਰ ਮੇਰੇ ਲੋਕ ਮੈਨੂੰ ਜਿੱਧਰ ਨੂੰ ਕਹਿਣਗੇ ਜਾਂ ਜਿਵੇਂ ਵੀ ਉਹ ਫੈਸਲਾ ਲੈਣਗੇ, ਅਸੀਂ ਇਕੱਠ ਕਰਕੇ ਸਮੂਹਿਕ ਫੈਸਲਾ ਲਵਾਂਗੇ ਕਿ ਜਿੱਥੇ ਵੀ ਅਸੀਂ ਜਾਣਾ ਉਹ ਇੱਕ ਬੜਾ ਵਧੀਆ ਹਲਕੇ ਨੂੰ ਅੱਗੇ ਲਿਜਾਣ ਵਾਲਾ ਫੈਸਲਾ ਹੋਏਗਾ। ਔਰ ਇਸੇ ਤਹਿਤ ਅਸੀਂ ਸਾਰੇ ਲੋਕਾਂ ਨਾਲ ਵਿਚਰ ਰਹੇ ਹਾਂ, ਸਾਰਿਆਂ ਨਾਲ ਵਿਚਾਰ ਵਟਾਂਦਰੇ ਦੇ ਤਹਿਤ ਅਸੀਂ ਜਿਹੜਾ ਜਿਹੜੀ ਆਪਣੀ ਕੰਪੇਨ ਹੈ ਇੱਕ ਸਟਾਰਟ ਕੀਤੀ ਹੋਈ ਹੈ।
ਕਿਸੇ ਪਾਰਟੀ ਨੇ ਹੁਣ ਨਵੇਂ ਸਿਰਿਓਂ ਸਤਾਈ ਲਈ ਅਪਰੋਚ ਤਾਂ ਨਹੀਂ ਕੀਤੀ ਤੁਹਾਡੇ ਤੋਂ?
ਮੇਰੇ ਨਾਲ ਸਾਰੀਆਂ ਤਕਰੀਬਨ ਜਿੰਨੀਆਂ ਵੀ ਰਵਾਇਤੀ ਪਾਰਟੀਆਂ ਨੇ ਸਾਰੀਆਂ ਅਪਰੋਚ ਕਰ ਚੁੱਕੀਆਂ, ਪਰ ਮੇਰਾ ਸਾਰਿਆਂ ਨੂੰ ਹੀ ਇੱਕੋ ਹੀ ਜਵਾਬ ਹੈ ਕਿ ਮੈਂ ਉਦੋਂ ਤੱਕ ਕਿਸੇ ਨਾਲ ਨੂੰ ਹੱਥ ਪੱਲਾ ਨਹੀਂ ਫੜਾਵਾਂਗਾ ਜਦੋਂ ਤੱਕ ਮੇਰੇ ਲੋਕ ਮੈਨੂੰ ਹਾਂ ਨਹੀਂ ਕਹਿਣਗੇ।
ਸੋ ਸ਼ੁਕਰੀਆ। ਇਹ ਸਨ ਮੌੜਾ ਸਿੰਘ ਅਣਜਾਣ, ਜਿਹੜੇ ਇਲੈਕਸ਼ਨ ਲੜਨਾ ਚਾਹੁੰਦੇ ਆ ਫਿਰੋਜ਼ਪੁਰ ਦਿਹਾਤੀ ਤੋਂ ਤੇ ਪਿਛਲੇ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਸਰਗਰਮ ਵੀ ਨੇ। ਜਦੋਂ ਤੋਂ ਆਮ ਆਦਮੀ ਆਮ ਆਦ- ਲੋਕਾਂ ਦੀ ਪਾਰਟੀ ਇੱਥੇ ਆਈ ਸੀ ਤੇ ਉਦੋਂ ਇਹ ਆਮ ਲੋਕ ਹੀ ਸੀਗੇ ਜਿਹੜੇ ਆਪ ਵੀ ਤੁਰੇ ਸੀਗੇ, ਨਸ਼ਿਆਂ ਦੇ ਖਿਲਾਫ ਵੀ ਤੁਰੇ ਤੇ ਆਮ ਆਦਮੀ ਪਾਰਟੀ ਵਾਸਤੇ ਵੀ ਤੁਰੇ ਸੀ। ਤਾਂ ਉਸ ਵੇਲੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਗਏ ਜਦੋਂ ਉਹਨਾਂ ਨੇ ਬਾਹਰੀ ਉਮੀਦਵਾਰ ਨੂੰ ਇੱਥੇ ਲਿਆ ਕੇ ਟਿਕਟ ਦੇ ਦਿੱਤੀ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਦੇ ਵਿੱਚੋਂ, ਕਿਉਂਕਿ ਗੱਲ ਆਉਂਦੀ ਆ ਮਜਬੀ ਸਿੱਖ ਭਾਈਚਾਰੇ ਦੀ, ਤਾਂ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਕੀ ਸਾਰੀਆਂ ਪਾਰਟੀਆਂ ਵਾਕਿਆ ਹੀ ਮਜਬੀ ਸਿੱਖਾਂ ਦੇ ਵਿੱਚੋਂ ਉਮੀਦਵਾਰ ਚੋਣ ਮੈਦਾਨ ਵਿੱਚ ਦੇਣਗੀਆਂ? ਤਾਂ ਮੌੜਾ ਸਿੰਘ ਅਣਜਾਣ ਕਿਹੜੀ ਪਾਰਟੀ ਨਾਲ ਖੜਦੇ ਆ, ਇਸ ਸਮੇਂ ਦੇ ਗਰਭ ਵਿੱਚ ਆ। ਫਿਲਹਾਲ ਮੌੜਾ ਸਿੰਘ ਅਣਜਾਣ ਜਿਹੜੇ ਆ ਉਹ ਫਿਰੋਜ਼ਪੁਰ ਦਿਹਾਤੀ ਹਲਕੇ ਨੂੰ ਅ, ਕਾਫੀ ਪਿਆਰ ਕਰਦੇ ਆ ਤੇ ਸਰਗਰਮ ਨੇ। ਦੇਖਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੌੜਾ ਸਿੰਘ ਅਣਜਾਣ ਦਾ ਭਵਿੱਖ ਕੀ ਕਹਿੰਦਾ।